ਸੁਖ ਵੀਰੇ, ਇਹਦਾ ਫਿਰ ਮੁੱਲ ਆਪਾਂ ਕੀ ਕਰਾਂਗੇ ਬਾਈ?
ਇਹਦਾ ਸੱਠ ਹਜ਼ਾਰ ਰੁਪਏ ਹੀ ਲੈਣ ਦੇ, ਇੱਕ ਹਜ਼ਾਰ ਰੁਪਏ ਹੀ ਆਈ, ਚੰਬੇ ਬਸ਼ੇਰਿਆਂ ਵਾਲਾ ਮੁੱਲ ਹੀ ਆਪਣੇ ਦਾ।
ਬਸ ਠੀਕ ਆ ਬਾਈ।
ਹਾਂ,
ਕਈ ਵਾਰੀ ਕੋਈ ਸੱਜਣ ਕਹਿੰਦੇ ਹੁੰਦੇ ਵੀ ਆਪਾਂ ਘੱਟ ਰੇਟ ਲਾਉਣਾ ਹਨਾ।
ਹਜੇ ਦੁੱਧੋਂ ਤੋੜ ਕੇ ਲਿਆਂਦੀ ਆ ਹਜੇ, ਤਾਂ ਕਰਕੇ ਕਰੀ ਜਾਂਦੀ ਬੱਚੀ ਦਾ ਰੱਸਾ ਵੀ ਹੁਣੀ ਪਾਇਆਗਾ, ਦੁੱਧੋਂ ਤੋੜੀ ਕਰਕੇ।
ਬਸ ਠੀਕ ਆ ਨਾ ਬਾਈ। ਜੇ ਤੁਹਾਡੇ ਕੋਲ ਟਾਈਮ ਨਹੀਂ ਵੀ ਹੈਗਾ ਨਾ, ਵੀਡੀਓ ਨੂੰ ਸ਼ੇਅਰ ਕਰਕੇ ਆਪਣੀ ਪ੍ਰੋਫਾਈਲ ਤੇ ਰੱਖ ਲਿਓ, ਤੇ ਜਿਹੜਾ ਸੱਜਣ ਤੁਹਾਨੂੰ ਲਾਂਭੇ ਦਿੰਦਾ ਹੁੰਦਾ ਯਾਰ ਬਾਈ ਭਾਅ ਦੇ ਵਿੱਚ ਘੋੜੀ ਦਵਾ ਦਿਓ, ਉਹਦੇ ਤੱਕ ਸ਼ੇਅਰ ਕਰਕੇ ਪਹੁੰਚਦੀ ਕਰ ਦਿਓ। ਮੁੱਲ ਕੀ ਕਰਾਂਗੇ ਬਾਈ ਆਪਾਂ ਇਹਦਾ?
ਇਹਦਾ ਤੀਹ ਹਜ਼ਾਰ ਰੁਪਏ ਹੀ ਲੈਣ ਦੇਣੀ।
ਲੈ ਬਾਈ,
ਇਹ ਜੀ ਲਾਲ ਚੰਬੀ ਆ ਘੋੜੀ, ਬੱਚਾ ਨੁਕਰਾ ਲਾ ਕੇ ਗਾਰੰਟੀ ਨਾਲ ਆ ਗਈ।
ਠੀਕ
ਜਿਹੜੀ ਗੱਲ ਕਵਾਂਗੇ ਉਹ ਚ ਕੋਈ ਝੂਠ ਨਿਕਲੇ ਵੇ ਆਪਾਂ ਦੇਣਦਾਰ ਹਾਂ ਗੱਲ ਦੇ।
ਠੀਕ ਆ ਬਾਈ,
ਸੱਠ ਇੰਚ ਹਾਈਟ ਆ ਜੀ, ਸਹੀ ਜਮਾ ਸਵਾ ਲੱਖ ਰੁਪਏ ਜੀ ਮਾਣ ਤਾਣ ਕਰ ਦਿਆਂਗੇ ਇਹ ਚ ਵੀ ਜਦੋਂ ਕੋਈ ਆਦਾ।
ਇਹ ਸਵਾ ਲੱਖ ਰੁਪਈਆ ਤੇ ਬਸ ਠੀਕ ਆ। ਠੀਕ ਆ ਬਾਈ,
ਇਹ ਦੋਨੇ ਹੀ ਪਾਸੇ ਚੱਲਦੀ, ਪਹਿਲੇ ਸੂਏ ਦੇ ਥੱਲੇ ਹੀ ਮਾਰਵਾੜੀ ਬੱਚਾ ਜੀ, ਹੁਣ ਇਹਦੇ ਮਗਰ ਬਸ਼ੇਰੀ ਨੁਕਰੀ ਸੀਗੀ ਜੀ, ਹੁਣ ਫੇਰ ਨੁਕਰੇ ਘੋੜੇ ਤੋਂ ਮੇਟ ਆ ਦੁਬਾਰੇ ਆਪਣੇ।
ਠੀਕ ਆ ਜੀ, ਠੀਕ ਆ ਜੀ, ਠੀਕ ਸੀਗਾ ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚ ਚੁੱਕੇ ਆ ਮੋਗੇ ਜ਼ਿਲ੍ਹੇ ਦੇ ਪਿੰਡ ਘੋਲੀਆ ਖੁਰਦ ਦਰਸ਼ਨ ਸਟੱਡ ਫਾਰਮ ਤੇ। ਤੇ ਇਸ ਸਟੱਡ ਫਾਰਮ ਦੀ ਜਿਹੜੀ ਖਾਸੀਅਤ ਆ, ਤੁਸੀਂ ਹਰੇਕ ਚੈਨਲਾਂ ਦੇ ਉੱਪਰ ਵੀਡੀਓ ਦੇਖਦੇ ਹੋ, ਘੋੜਿਆਂ ਦੀ ਵੀਡੀਓ 'ਚ ਅਕਸਰ ਇਹ ਗੱਲ ਕਹੀ ਜਾਂਦੀ ਆ ਕਿ ਬਾਈ ਜੀ ਅਸੀਂ ਇਹਦਾ ਰੇਟ ਫੋਨ ਤੇ ਕਰਾਂਗੇ। ਤੇ ਲਓ ਵੀ ਅੱਜ ਸਾਰੇ ਦਰਸ਼ਕ ਵੀਰਾਂ ਦੇ ਜਿਹੜੇ ਲਾਂਭੇ ਲੈਣਗੇ, ਜਿਹੜੇ ਸੱਜਣ ਫੋਨ ਕਰ ਦਿੰਦੇ ਆ ਬਾਈ ਯਾਰ ਕੋਈ ਭਾਜੇ ਵਾਲੀ ਕੋਈ ਘੋੜੀ ਦਵਾ ਦਿਓ, ਕੋਈ ਬਸ਼ੇਰਾ ਦਵਾ ਦਿਓ, ਕੋਈ ਤੋਰੇ ਵਾਲੀ ਘੋੜੀ ਦਵਾ ਦਿਓ, ਤੇ ਉਹ ਸੱਜਣ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ। ਰੇਟ ਰੂਟ ਵੀ ਵੀਡੀਓ ਦੇ ਵਿੱਚ ਹੋਣਗੇ। ਸਭ ਤੋਂ ਪਹਿਲਾਂ ਤਾਂ ਆਪਾਂ ਵੀਰੇ ਸੁੱਖ ਦਾ ਸਵਾਗਤ ਕਰਦੇ ਹਾਂ। ਸੁੱਖ ਵੀਰੇ, ਪਹਿਲਾਂ ਤਾਂ ਸਵਾਗਤ ਆ ਤੁਹਾਡਾ ਜੀ।
ਸਵਾਗਤ ਹੈ ਤੁਹਾਡਾ ਜੀ ਬਹੁਤ ਬਹੁਤ ਸਾਡੇ ਫਾਰਮ ਤੇ ਆਉਣ ਦਾ, ਆਪਦੇ ਕੀਮਤੀ ਸਮੇਂ ਚੋਂ ਟਾਈਮ ਕੱਢ ਕੇ ਆਏ ਜਿਹੜਾ।
ਤੇ ਸੁੱਖ ਬਈ, ਸਭ ਤੋਂ ਪਹਿਲਾਂ ਜਿਹੜੀ ਮੇਨ ਗੱਲ ਮੈਨੂੰ ਬਹੁਤ ਵਧੀਆ ਲੱਗੀ ਹੈ ਨਾ, ਜਿਹੜਾ ਆਪਾਂ ਵੀਡੀਓ ਦੇ ਵਿੱਚ ਰੇਟ ਕਰ ਦਿੰਦੇ ਨਾ।
ਹਾਂਜੀ, ਰੇਟ ਆਪਾਂ ਸਾਰਿਆਂ ਦੀ ਵੀਡੀਓ 'ਚ ਹੀ ਕਰਾਂਗੇ ਸਾਰੇ।
ਤੇ ਸੁੱਖ ਵੀਰੇ, ਸਟਾਰਟਿੰਗ ਦੇ ਵਿੱਚ ਆਪਾਂ ਦੱਸ ਦਈਏ ਵੀ ਕਿੰਨੇ ਕੁ ਟਾਈਮ ਦਾ ਕੰਮ ਆਪਣਾ ਘੋੜੀਆਂ ਦਾ ਵਪਾਰ ਦਾ ਬਈ?
ਆਪਣਾ ਦੂਜੀ ਪੀੜ੍ਹੀ ਹੋ ਗਈ ਜੀ ਇਹ ਲਾਈਨ 'ਚ।
ਠੀਕ ਹੈ ਜੀ,
ਹਾਂਜੀ, ਮੈਨੂੰ ਹੋ ਗਏ ਸੱਤ ਕੁ ਸਾਲ ਹੀ ਲੱਗਣ ਪਹਿਲਾਂ ਡੈਡੀ ਹੁਣੀ ਕਰਦੇ ਸੀ ਇਹ ਕੰਮ।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਆਪਾਂ ਵੀਡੀਓ ਦੇ ਵਿੱਚ ਦੱਸ ਦਈਏ ਨਾ ਟੋਟਲ ਕਿੰਨੇ ਨਗ ਰਹਿਣਗੇ ਬਾਈ?
ਆਪਣੇ ਕੋਲ ਨੌ ਕਾਈ ਸੇਲ ਵਾਲੇ ਇਸ ਟਾਈਮ।
ਠੀਕ ਹੈ ਬਾਈ,
ਹਾਂਜੀ, ਫਾਰਮ ਤੋਂ ਜਾਨਵਰ ਤਾਂ ਜ਼ਿਆਦੇ ਆ ਪਰ ਸੇਲ ਵਾਲੇ ਨੌ ਹੀ ਆਪਣੇ।
ਜਿਹੜੇ ਆਪਾਂ ਨੌ ਦਿਖਾਵਾਂਗੇ ਵੀਡੀਓ 'ਚ।
ਹਾਂਜੀ, ਨੌ ਦਿਖਾਵਾਂਗੇ।
ਤੇ ਸੁੱਖ ਵੀਰੇ, ਕਈ ਵਾਰੀ ਵੀਡੀਓ ਲੰਮਾ ਸਮਾਂ ਚੱਲੀ ਜਾਂਦੀ ਰਹਿੰਦੀ ਹੈ ਨਾ, ਵੀ ਹੋ ਸਕਦਾ ਵੀਡੀਓ ਪੈਂਦੀ ਸਾਰ ਇਹ ਜਾਨਵਰ ਨਿਕਲ ਜਾਂਦੇ ਆ ਤੇ ਆਪਣੇ ਕੋਲੇ ਆਈ ਜਾਂਦੇ ਆ ਬਾਈ।
ਹਾਂਜੀ ਹਾਂਜੀ ਬਈ, ਜਾਨਵਰ ਡੇਲੀ ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲ, ਪੰਜ ਜਾਨਵਰ, ਪੰਜ ਛੇ ਜਾਨਵਰ ਅਦਲਾ ਬਦਲੀ ਡੇਲੀ ਵਾਂਗੂ ਹੀ ਹੁੰਦੀ ਹੈ ਜੀ।
ਬਸ ਠੀਕ ਆ ਵੀ ਕੋਈ, ਬਸ ਠੀਕ ਆ।
ਜਿਹੜਾ ਵੀ ਕੋਈ ਆਊਗਾ ਖਾਲੀ ਨਹੀਂ ਮੁੜਦਾ ਆਪਣੇ ਫਾਰਮ ਤੋਂ। ਹਾਂਜੀ
ਮੈਂ ਇੱਕ ਵਾਰੀ ਬਾਈ ਨੂੰ ਕਹਿ ਦੂੰਗਾ ਵੀ ਜਿਹੜੇ ਮਿੱਤਰ ਮੰਡਲੀ ਦੇਖੋ ਬਾਈ ਦੀ ਬੈਠੀ ਆ ਨਾ, ਸਾਰੇ ਦੋਸਤ ਮਿੱਤਰ ਬਾਈ, ਇਹ ਚੀਜ਼ ਵੀ ਮੈਨੂੰ ਬਹੁਤ ਵਧੀਆ ਲੱਗੀ ਹੈ ਨਾ, ਜਿਹੜੇ ਆਪਣੇ ਸਾਰੇ ਸੱਜਣ ਮਿੱਤਰ ਬੜੇ ਸਾਰੇ ਇੱਕ ਹਮ ਉਮਰ ਜੀ ਦੇ ਆ, ਤੇ ਬਾਕੀ ਸਾਰਿਆਂ ਨੂੰ ਬੜਾ ਸ਼ੌਂਕ ਆ ਬਾਈ ਹਨਾ।
ਹਾਂ ਹਾਂਜੀ, ਸਾਰੇ ਸੱਜਣ ਆਪਣੇ। ਹਾਂਜੀ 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 ਹਾਂਜੀ
ਤੇ ਬਾਈ ਆਪਾਂ ਸੁੱਖ ਸ਼ੁਰੂ ਕਰ ਲਈਏ ਹਨਾ ਪਹਿਲੇ ਕਰਮ ਵਾਲੀ ਤੇ, ਆਪਾਂ ਉਧਰੋਂ ਸਟਾਰਟ ਕਰ ਲੈਨੇ ਘੋੜੀਆਂ ਤੋਂ ਬਾਈ ਹਨਾ।
ਹਾਂਜੀ, ਉਧਰੋਂ ਹੀ ਘੋੜੀਆਂ ਤੋਂ।
ਸੁੱਖ ਵੀਰੇ, ਆਪਾਂ ਸ਼ੁਰੂ ਕਰ ਲਈਏ ਹਨਾ। ਸਭ ਤੋਂ ਪਹਿਲਾਂ ਜਿਹੜੀ ਕਰਮ ਵਾਲੀ ਇੱਕ ਨੰਬਰ ਤੇ ਖੜੀ ਹੈ ਬਾਈ, ਇਹਦੀ ਕੀ ਡਿਟੇਲ ਆ, ਕਿੰਨੀ ਕੁ ਉਮਰ ਆ, ਕਿੰਨੀ ਕੁ ਹਾਈਟ ਆ ਬਾਈ ਇਹਦੀ?
ਹਾਂਜੀ, ਇਹਦੀ ਹਾਈਟ ਸਾਢੇ ਉਨਾਹਠ ਇੰਚ ਆਈ ਫੱਟੀ ਵਾਲੀ, ਜਿਹੜੀ ਸਹੀ ਹੈ ਕਹਿਣ ਨੂੰ ਭਾਵੇਂ ਸੱਠ ਕਹਿ ਲਈਏ ਇਕਾਹਠ ਕਹਿ ਲਈਏ, ਸਾਢੇ ਉਨਾਹਠ ਇੰਚ ਸਹੀ ਹਾਈਟ ਆ।
ਠੀਕ ਆ ਬਾਈ, ਠੀਕ ਆ,
ਜਿਹੜਾ ਵੀ ਕੋਈ ਆਊਗਾ ਹਾਈਟ ਵੱਲੋਂ ਨਾ ਆਪਣਾ ਕੋਈ ਝੂਠ ਹੋਊਗਾ ਜੀ।
ਠੀਕ ਆ ਬਾਈ,
ਉਮਰ ਦੀ ਚਾਰ ਸਾਲ ਦੀ, ਮੱਥੇ ਫੁੱਲ ਆ, ਬਾਕੀ ਸਾਰੀ ਕਾਲੀ ਆ ਜੀ।
ਠੀਕ ਆ ਬਾਈ।
ਤੇ
ਤੇ ਸੁੱਖ ਕਿਵੇਂ ਮੌਕੇ ਦੀ ਬਾਈ, ਕਿਵੇਂ ਹੁਣ ਇਹ
ਮੌਕੇ ਦੀ ਖਾਲੀ, ਅੰਦਰ ਦੀ ਕੋਈ ਮਰਜ਼ੀ ਚੈੱਕ ਪਾਸ ਕਰਾ ਕੇ ਲੈ ਜੀ ਜੀ ਆਪਣੇ ਫਾਰਮ, ਅੰਦਰ ਦੀ ਓਕੇ ਆ ਜੀ ਪੂਰੀ।
ਵੀ ਅੰਦਰੋਂ ਜਮਾ ਓਕੇ ਹੋਊਗੀ? ਬਸ ਠੀਕ ਆ ਨਾ ਬਾਈ।
ਹਾਂਜੀ
ਤੇ ਬਾਕੀ ਤੁਸੀਂ ਕੰਡੀਸ਼ਨ ਕੰਡੀਸ਼ਨ ਦੇਖ ਲਓ ਹਨਾ। ਤੇ ਬਾਕੀ ਰੰਗ ਰੁੰਗ ਬਾਈ ਬੜਾ ਪੱਕਾ ਹਨਾ, ਜਿਵੇਂ ਆਪਾਂ ਕਹਿ ਦਈਏ ਕਿ ਨਹੀਂ?
ਹਾਂਜੀ, ਰੰਗ ਪੂਰਾ ਪੱਕਾ, ਕੱਲਾ ਮੱਥੇ ਫੁੱਲ ਆ, ਬਾਕੀ ਸਾਰੀ ਕਾਲੀ ਆ ਜੀ। ਰੰਗ ਸੋਹਣਾ, ਘੋੜੀ ਕੱਲੀ ਸਾਂਭਣ ਵਾਲੀ ਆ ਜੀ।
ਬਿਲਕੁਲ ਹਨਾ ਬਾਈ।
ਬਾਕੀ ਤੋਰੇ ਤਾਰੇ ਦੀ ਹਾਂਜੀ ਬਹੁਤ ਸਾਫ਼ ਆ, ਬਹੁਤ ਸੋਹਣਾ ਤੁਰਦੀ ਆ ਜੀ।
ਹਾਂ ਵੀ ਜਾਣੀ ਕਿ ਕਈ ਵਾਰੀ ਹਾਂ ਅੱਛਾ ਵੀ ਤੋਰੇ ਤਾਰੇ ਦੀ ਓਕੇ ਜਮਾ।
ਕੋਈ ਚੜ ਕੇ ਵੇਖ ਕੇ ਫੇਰ ਲੈ ਜਾਵੇ ਆ ਕੇ।
ਠੀਕ ਆ ਬਾਈ। ਠੀਕ ਸੁੱਖ ਬਾਈ, ਕੀ ਮੁੱਲ ਕਰਾਂਗੇ ਬਾਈ ਇਹਦਾ ਆਪਾਂ?
ਇਹਦਾ ਦੇਣ ਲੈਣ ਵਾਲਾ ਜੀ ਪੈਂਹਠ ਹਜ਼ਾਰ ਰੁਪਈਆ ਹੀ ਆ ਜੀ, ਚੰਬੇ ਵਛੇਰਿਆਂ ਵਾਲਾ ਮੁੱਲ ਹੀ ਆ ਆਪਣੇ ਦਾ।
ਬਸ ਠੀਕ ਆ ਬਾਈ।
ਹਾਂਜੀ
ਵੈਸੇ ਬਾਈ ਜਿਵੇਂ ਸੁੱਖ ਤੇਰੀ ਹਾਈਟ ਪੂਰੀ ਆ ਹਨਾ, ਤੇ ਦਰਸ਼ਕਾਂ ਨੂੰ ਹਰੇਕ ਜਾਨਵਰ ਦੀ ਹਾਈਟ ਦਾ ਅੰਦਾਜ਼ਾ ਹੋ ਹੀ ਜਾਣਾ ਹਨਾ।
ਹਾਂਜੀ ਹਾਂਜੀ। ਹਾਈਟ ਤਾਂ ਜਿਹੜੀ ਆਪਾਂ ਦੱਸਤੀ ਜੇ ਇੱਥੇ ਆਪਣੇ ਘਰੇ ਆਏ ਘੱਟ ਨਿਕਲ ਜੇ, ਆਪਾਂ ਤੇਲ ਖਰਚਾ ਦੇ ਦਾਂਗੇ ਅਗਲੇ ਦਾ ਜੀ, ਹਾਈਟ ਘੱਟ ਨਿਕਲ ਜੇ ਘੋੜੀ।
ਬਸ ਠੀਕ ਆ ਨਾ ਬਾਈ।
ਹਾਂਜੀ
ਥੋੜਾ ਜਿਹਾ ਇਹਦਾ ਫੇਸ ਦਿਖਾ ਦਿਓ ਹਨਾ ਬਾਈ, ਕੰਨਾਂ ਕੁੰਨਾਂ ਦੀ ਵੀ ਪੂਰੀ ਸ਼ੌਕੀਨ ਆ ਜੇ ਆਪਾਂ ਕਹਿ ਦਈਏ ਕਿ ਨਹੀਂ।
ਹਾਂਜੀ, ਆ ਜਾਓ ਮਾੜਾ ਲੰਘ।
ਹਾਂ ਤੁਸੀਂ ਜਿਵੇਂ ਕੰਨਾਂ ਕੁੰਨਾਂ ਦੀ ਕੰਡੀਸ਼ਨ, ਬਾਕੀ ਫੇਸ ਫੂਸ ਕੁਆਲਿਟੀ ਬੜੀ ਚੰਗੀ ਹੈ ਬਾਈ ਹਨਾ।
ਹਾਂਜੀ,
ਹਾਂ ਬਸ ਬਾਈ ਕੰਨ ਕੁੰਨ ਤੁਸੀਂ ਦੇਖ ਲਓ। ਬਾਕੀ ਤੁਸੀਂ ਜਿਵੇਂ ਜਿਵੇਂ ਜਿਹੜੀ ਜਿਹੜੀ ਵੀ ਪਸੰਦ ਆਈ ਜਾਊਗੀ ਉਹਦਾ ਸਕਰੀਨਸ਼ਾਟ ਲੈ ਕੇ, ਬਾਕੀ ਤੁਸੀਂ ਘੋੜੀ ਦੀ ਲੈਂਥ ਲੁੰਥ ਦੇਖੋ, ਬਰੀਕੀ ਬਰੀਕੀ ਬਰੂਕੀ ਬੜੀ ਆ ਨਾ ਬਾਈ।
ਇਹ ਉਹ ਉਮਰ ਬਹੁਤ ਨਵੀਂ ਹੈ, ਚਾਰ ਸਾਲ ਦੀ ਹੈ ਜੀ।
ਠੀਕ ਆ ਬਾਈ, ਬਿਲਕੁਲ
ਹਾਂਜੀ, ਪੰਜਾਰੇ ਲੱਗੂ ਹੀ ਆ, ਚਾਰ ਸਾਲ ਤੋਂ ਥੋੜੀ ਘਣੀ ਬਾਹਰ ਹੀ ਆ, ਨਵੀਂ ਉਮਰ ਬਸ਼ੇਰੀਆਂ 'ਚ ਹੀ ਆ ਜੀ।
ਬਿਲਕੁਲ ਬਾਈ। ਐਸਾ ਕਿ ਜੇ ਗੱਲਬਾਤ ਕਰ ਲਈਏ ਵੀ ਤੀਹ ਪੈਂਤੀ ਚਾਲੀ ਹਜ਼ਾਰ ਰੁਪਏ ਘੋੜੇ ਦੀ ਫੀਸ ਭਰਨ, ਮੈਂ ਕਹਿੰਦਾ ਜੇ ਘਰੇ ਜਾਂਦੀ ਘੋੜੀ ਆ ਕਿ ਨਹੀਂ।
ਹਾਂਜੀ ਹਾਂ ਹਾਂਜੀ, ਰੇਟ ਬਹੁਤ ਜਾਇਜ਼, ਜੇ ਕੋਈ ਸਾਹ ਵਾਲੇ ਬਸ਼ੇਰੀ ਚੰਗੀ ਆ, ਬਾਕੀ ਰੰਗ ਬਹੁਤ ਸੋਹਣਾ, ਚੰਗੇ ਘੋੜੇ ਤੋਂ ਭਰਾ ਕੇ ਬੱਚੇ ਵੀ ਚੰਗੇ ਦੇ ਦੂ ਜੀ, ਧੌਣ ਧੂਣ ਬਹੁਤ ਚੰਗੀ।
ਬਿਲਕੁਲ ਹਨਾ ਬਾਈ। ਤੇ ਸੁਖ ਬਾਈ ਇਹਦੀ ਦੂਸਰੇ ਨੰਬਰ ਵਾਲੀ ਦੇ ਇਹਦੀ ਬੱਚੀ ਦੀ ਕੀ ਡਿਟੇਲ ਆ ਬਾਈ?
ਇਹ ਇਹ ਜੀ ਲਾਲ ਚੰਬੀ ਆ ਘੋੜੀ, ਬੱਚਾ ਨੁਕਰਾ ਲਾ ਕੇ ਹੀ ਗਾਰੰਟੀ ਨਾਲ ਆ ਗਈ।
ਠੀਕ
ਜਿਹੜੀ ਗੱਲ ਕਵਾਂਗੇ ਉਹ ਚ ਕੋਈ ਝੂਠ ਨਿਕਲੇ ਵੇ ਆਪਾਂ ਦੇਣਦਾਰ ਹਾਂ ਗੱਲ ਦੇ।
ਠੀਕ ਆ ਬਾਈ।
ਸੱਠ ਇੰਚ ਹਾਈਟ ਆ ਜੀ ਸਹੀ ਜਮਾ ਫੀਤੇ ਵਾਲੀ, ਤੇ ਅੱਜ ਇਹਨੂੰ ਜੰਪ ਦਿੱਤਾ, ਮੇਟ ਕਰਵਾ ਦੀ, ਕਰਮਜੀਤ ਡਾਕਟਰ ਤੋਂ ਚੈੱਕ ਕਰਾ ਕੇ ਮਲਾਈ ਆ ਜੀ।
ਠੀਕ ਠੀਕ ਹੈ ਜੀ। ਠੀਕ ਹੈ ਬਾਈ।
ਜੇ ਖਾਲੀ ਨਿਕਲ ਗਈ ਆਪਣੀ ਫੀਸ ਭਰੀ ਆ ਘੋੜੇ ਦੀ, ਦੁਬਾਰੇ ਫੇਰ ਮੇਟ ਕਰਾ ਕੇ ਦੇਵਾਂਗੇ।
ਬਾਈ ਕਿਹੜੇ ਘੋੜੇ ਤੋਂ ਮੇਟ ਕਰਾਈ ਆਪਾਂ ਬਾਈ?
ਇਹ ਜੀਤਾ ਸਟੱਡ ਫਾਰਮ ਵਾਲੇ ਕੋਲੇ ਆ, ਅਰਜਨ ਦਾ ਬੱਚਾ ਰੌਲੀ ਵਾਲੇ ਦਾ, ਉਹ ਤੋਂ ਮੇਟ ਆ ਜੀ।
ਜਿਹੜਾ ਨੁਕਰਾ ਉਹਨਾਂ ਨੇ ਲੈ ਕੇ ਆਂਦਾ ਬਾਈ।
ਹਾਂਜੀ, ਨੁਕਰਾ ਹੁਣ ਲਿਆਂਦਾ ਉਹਨਾਂ ਨੇ।
ਠੀਕ ਹੈ ਬਾਈ, ਉਹ ਤੋਂ ਇੱਕ ਜੰਪ ਦੇ ਦਾ ਇਹਨੂੰ ਹੈ।
ਹਾਂਜੀ, ਇੱਕ ਹੀ ਡਾਕਟਰ ਨੇ ਦੱਸਿਆ, ਇੱਕੋ ਹੀ ਦਵਾ ਤਾ ਜੀ।
ਤੇ ਬਸ ਠੀਕ ਹੈ ਬਈ, ਜਾਣੀ ਕਿ ਜੇ ਫਿਰਦੀ ਵੀ ਆ ਤੇ ਆਪਣੀ ਫੀਸ ਦਿੱਤੀ ਵੀ ਆਪਾਂ ਭਰਾ ਕੇ, ਬਸ ਠੀਕ ਆ ਨਾ ਬਈ।
ਹਾਂਜੀ, ਫੇਰ ਮੇਟ ਕਰਾ ਕੇ ਦੇਵਾਂਗੇ ਕੋਈ ਨਹੀਂ। ਹਾਂਜੀ,
ਇਹ ਵੀ ਦੱਸਣਾ ਬਾਈ ਦਾ ਫਰਜ਼ ਹੈ। ਉਹਦਾ ਸੁੱਖ ਪਿਆ ਹੋਊਗਾ ਬਾਈ ਆਪਣੇ ਕੋਲੇ ਜੰਪ ਜੰਪ ਤੇ ਤੇਰੀ ਫੋਟੋ।
ਉਹ ਸਾਰੀ ਵੀਡੀਓ ਪ੍ਰੂਫ ਸਾਰਾ ਕੁਝ ਮਿਲ ਜੂਗਾ ਜੀ ਆਪਣੇ ਕੋਲ ਸਾਰਾ ਪਿਆ।
ਬਸ ਠੀਕ ਹੈ ਬਾਈ।
ਹਾਂਜੀ,
ਤੇ ਸੁੱਖ ਇਹਦਾ ਕੀ ਮੁੱਲ ਕਰਾਂਗੇ ਬਾਈ ਆਪਾਂ ਇਹਦਾ?
ਇਹਦਾ ਸਵਾ ਲੱਖ ਰੁਪਈਆ ਜੀ ਅੱਜ ਦੇ ਟਾਈਮ 'ਚ। ਕੱਲ ਨੂੰ ਜੇ ਘੋੜੀ ਗੱਭਣ ਗਾਂ ਮਹੀਨੇ ਤੱਕ ਵੀਡੀਓ ਕਈ ਵਾਰ ਖੜਾ ਰਹਿੰਦਾ ਜਾਨਵਰ, ਫਿਰ ਰੇਟ ਹੋਰ ਕਰਾਂਗੇ।
ਹੂੰ ਬਸ ਠੀਕ ਹੈ।
ਹੁਣ ਹੁਣ ਇਹਦਾ ਸਵਾ ਲੱਖ ਰੁਪਈਆ ਜੀ, ਮਾਣ ਤਾਣ ਵਿੱਚੋਂ ਕਰ ਦਿਆਂਗੇ।
ਲੈ ਮਿੱਤਰੋ ਬਈ ਇਹ ਇੱਕ ਮੈਂ ਕਹਿੰਦਾ ਬਈ ਲੋਟਰੀ ਲੱਗ ਜਾਣੀ ਹੈ ਕਿ ਨਹੀਂ, ਜੇ ਕਿਉਂਕਿ ਘੋੜੀ ਚੰਗੀ ਵੀ ਬਹੁਤ ਆ ਹਨਾ।
ਹਾਂਜੀ ਹਾਂਜੀ, ਆ ਤੁਹਾਡੇ ਸਾਹਮਣੇ ਹੀਟ 'ਚ ਨਿਭੀ ਜਾਂਦੀ ਹੈ ਜੀ ਹਜੇ। ਹਾਂਜੀ,
ਹਾਂ ਬਾਕੀ ਵੇਟ ਬੂਟ ਜੀ ਵੀ ਪੂਰੀ ਹੈ, ਜਿਵੇਂ ਕੋਈ ਉਹ ਲਿੱਸੀ ਫਿੱਕੀ ਨਹੀਂ ਆਪਾਂ ਕਹਿ ਸਕਦੇ। ਤੇ
ਬਾਡੀ ਬਹੁਤ ਆਈ, ਬਾਡੀ ਵੱਲੋਂ ਤਾਂ ਘੋੜੀ ਬਹੁਤ ਚੰਗੀ ਹੈ, ਮਜ਼ਬੂਤੀ ਬਹੁਤ ਆ ਘੋੜੀ 'ਚ, ਪੈਰ ਪੂਰ ਬਹੁਤ ਚੰਗਾ ਲੱਗਿਆ ਜੀ ਘੋੜੀ ਨੂੰ।
ਠੀਕ ਹੈ ਬਾਈ। ਠੀਕ ਸੁੱਖ ਕਿਵੇਂ ਹੂੰ ਬਾਈ ਤੋਰੇ ਤਾਰੇ ਦੀ ਇਹ ਵੀ ਓਕੇ ਬਾਈ?
ਹਾਂਜੀ ਬਈ, ਤੋਰਾ ਬਹੁਤ ਚੰਗਾ ਇਹਦੇ 'ਚ ਵੀ, ਘੋੜੀ 'ਚ ਬਹੁਤ ਚੰਗਾ ਤੋਰਦੀ।
ਬਸ ਠੀਕ ਆ ਨਾ ਬਾਈ।
ਹਾਂਜੀ
ਤੇ ਕੋਈ ਗੱਲ ਨਹੀਂ ਹਨਾ, ਮੇਰੇ ਹਿਸਾਬ ਨਾਲ ਥੋੜਾ ਜਿਹਾ ਤੇ ਵੀ ਜਾਨਵਰ ਮਿਲਾ ਕੇ ਲਿਆਂਦਾ ਕਰਕੇ ਹਨਾ। ਤੇ
ਹਾਂਜੀ, ਮਿਲਾ ਕੇ ਲਿਆਂਦੀ ਕਰਕੇ ਕਰੀ ਜਾਂਦੀ ਹੈ, ਨਿਭੀ ਜਾਂਦੀ। ਹਾਂਜੀ,
ਬਸ ਠੀਕ ਆ ਬਾਈ। ਇਹਦਾ ਆਪਾਂ ਮੁੱਲ ਕੀਤਾ ਏ ਸਵਾ ਲੱਖ ਰੁਪਈਆ।
ਸਵਾ ਲੱਖ ਰੁਪਈਆ ਜੀ, ਮਾਣ ਤਾਣ ਕਰ ਦਿਆਂਗੇ ਇਹ 'ਚ ਵੀ ਜਦੋਂ ਕੋਈ ਆ ਜੂ।
ਤੇ ਬਸ ਠੀਕ ਆ ਬਾਈ।
ਹਾਂਜੀ
ਬਾਈ ਕਹਿੰਦਾ ਜੇ ਅੱਜ ਇਹਦੀ ਖਰੀਦ ਕਰਦੇ ਹੋ ਤਾਂ ਤੁਹਾਡੀ ਸਵਾ ਲੱਖ ਦੀ, ਪਰ ਜੇ ਬਾਈ ਦੇ ਫਾਰਮ ਤੇ ਖੜ ਜਾਂਦੀ ਆ ਗੱਭਣ ਚੈੱਕ ਪਾਸ ਹੋ ਜਾਂਦੀ ਹੈ, ਫਿਰ ਚੱਲ ਬਾਈ ਨੂੰ ਵੀ ਹਨਾ ਉਹ ਕੋਈ ਚੀਜ਼ ਆਪਾਂ ਨੂੰ ਵੀ ਹੋ ਜਾਂਦਾ ਵੀ ਚੱਲ ਜਾਨਵਰ ਹਨਾ ਹੁਣ ਖਾਲੀਆਂ ਵਾਲਾ ਰੇਟ ਹਨਾ।
ਫੇਰ ਹਾਂਜੀ ਰੇਟ ਚੱਲ ਹੋਰ ਹੋ ਜਾਊਗਾ। ਹਾਂਜੀ, ਹੁਣ ਖਾਲੀਆਂ ਵਾਲਾ ਰੇਟ ਆਈ ਸਵਾ ਲੱਖ ਰੁਪਏ। ਹਾਂਜੀ,
ਤੇ ਵੀਰੇ ਹੁਣ ਤੀਜੇ ਨੰਬਰ ਵਾਲੀ ਦੀ ਇਹਦੀ ਬਾਈ ਆਪਾਂ ਡਿਟੇਲ ਦੱਸ ਦਈਏ, ਇਹਦੀ ਕੀ ਡਿਟੇਲ ਆ ਬਾਈ?
ਇਹ ਅਬਲਖ ਘੋੜੀ ਆ ਜੀ, ਕਾਲੀ ਅਬਲਖ ਆ, ਖੁੱਲੀ ਅਬਲਖ ਜਿਹਨੂੰ ਕਿਹਾ ਜਾਂਦਾ।
ਠੀਕ ਹੈ ਬਾਈ,
ਇਹ ਦੋਨੇ ਹੀ ਪਾਸੇ ਚੱਲਦੀ। ਪਹਿਲੇ ਸੂਏ ਦੇ ਥੱਲੇ ਸੀ ਮਾਰਵਾੜੀ ਬੱਚਾ ਜੀ, ਹੁਣ ਇਹਦੇ ਮਗਰ ਬਸ਼ੇਰੀ ਨੁਕਰੀ ਸੀਗੀ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਫੇਰ ਨੁਕਰੇ ਘੋੜੇ ਤੋਂ ਮੇਟ ਆ ਦੁਬਾਰੇ।
ਠੀਕ
ਆਪਣੇ ਆਪ ਦੇ ਕੋਲ ਹੀ ਘੋੜਾ ਖੜਾ, ਸਤਾਹਠ ਇੰਚ ਦਾ ਨਕੰਦ ਬਸ਼ੇਰਾ ਮੋਗੇ ਖੜਾ ਆਪਣੇ ਮੁੰਡੇ ਲਿਹਾਜ਼ ਵਾਲੇ ਕੋਲ ਹੀ, ਉਹ ਉਹ ਤੋਂ ਮੇਟ ਕਰਾਈਏ, ਵੀਡੀਓ ਪ੍ਰੂਫ ਸਾਰਾ ਕੁਝ ਇਹਦਾ ਵੀ ਮਿਲ ਜੂਗਾ ਜੀ।
ਠੀਕ ਹੈ ਬਾਈ। ਇਹ ਸੁੱਖ ਕਿੰਨੇ ਦਿਨ ਹੋ ਗਏ ਇਹਨੂੰ ਮੇਟ ਹੋਈ ਨੂੰ ਬਾਈ?
ਇਹਨੂੰ ਇਹ ਤੀਜਾ ਦਿਨ ਆਈ ਜੰਪ ਦਿੱਤੇ, ਦੋ ਜੰਪ ਦਿੱਤੇ, ਚੈੱਕ ਕਰਾ ਕੇ ਦਿੱਤੇ ਇਹਨੂੰ ਵੀ।
ਠੀਕ ਹੈ ਬਾਈ।
ਹਾਂਜੀ
ਬਾਈ ਵੈਸੇ ਜੇ ਆਪਾਂ ਕਹਿ ਦਈਏ ਇਹਦੀ ਬਾਈ ਮੰਗ ਵੀ ਬਹੁਤ ਆ ਮਾਰਕੀਟ ਦੇ ਵਿੱਚ ਕਿ ਨਹੀਂ?
ਹਾਂਜੀ, ਆਵਲਖ ਦੀ ਮੰਗ ਬਹੁਤ ਆ। ਕਾਲੀ ਅਬਲਖ ਥੋੜੀ ਘੱਟ ਮਿਲਦੀ, ਨਾਲੇ ਚੱਲਦੀ ਦੋਨੇ ਪਾਸੇ, ਨੁਕਰਾ ਵੀ ਦਿੰਦੀ ਹੈ ਗਾਰੰਟੀ ਨਾਲ, ਮਾਰਵਾੜੀ ਵੀ ਦਊ। ਜੇ ਜਿਹਾ ਘੋੜਾ ਪਾ ਦਾਂਗੇ ਉਹੋ ਜਿਹਾ ਬੱਚਾ ਦੇਣ ਦੀ।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਕਿੰਨੀ ਹਾਈਟ ਹੈ ਇਹਦੀ ਜਿਹੜੀ ਆਪਾਂ ਮਿਣੀ ਹੋਊਗੀ ਬਾਈ?
ਇਹਦੀ ਸਹੀ ਇਕਾਹਠ ਇੰਚ ਹਾਈਟ ਆਈ ਫੀਤੇ ਵਾਲੀ।
ਇਕਾਹਠ ਇੰਚ ਬਾਈ।
ਹਾਂਜੀ, ਇਕਾਹਠ ਇੰਚ ਖੁੱਲੀ ਡੁੱਲੀ ਆ।
ਤੇ ਮੈਂ ਕਹਿੰਦਾ ਵੀ
ਪੈਰ ਪੂਰ ਘੋੜੀ ਨੂੰ ਬਹੁਤ ਚੰਗਾ ਲੱਗਿਆ ਹੋਇਆ ਜੀ, ਕੰਨ ਕਣੌਤੀ ਕੁੰਡੀ ਵਾਲਾ ਕੰਨ ਬਹੁਤ ਚੰਗਾ ਲੱਗਿਆ।
ਬਿਲਕੁਲ ਹਨਾ ਬਾਈ।
ਹਾਂਜੀ,
ਤੇ ਇਹਦਾ ਫਿਰ ਬਾਈ ਸੱਕੀ ਮੁੱਲ ਕਰਨਾ ਆਪਾਂ ਬਾਈ?
ਇਹਦਾ ਵੀ ਸਵਾ ਲੱਖ ਰੁਪਏ ਹੀ ਕਰਦੇ ਆਂ ਇਸ ਟਾਈਮ ਮੁੱਲ।
ਲੈ ਵੀ ਮਿੱਤਰੋ, ਮੈਂ ਕਹਿੰਦਾ ਵੀ ਆਪਾਂ ਜਿੰਨੀਆਂ ਵੀ ਵੀਡੀਓ ਬਣਾਉਂਦੇ ਆ, ਤੇ ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਵੀ ਕਿਹਾ ਏ, ਬਹੁਤ ਸਾਰੇ ਦੋਸਤ ਮਿੱਤਰ ਕਹਿੰਦੇ ਨੇ ਯਾਰ ਬਾਈ ਰੇਟ ਦਾ ਆਈਡੀਆ ਲਵਾ ਦਿਆ ਕਰੋ।
ਹਾਂਜੀ
ਅੱਜ ਮੈਂ ਕਹਿੰਦਾ ਵੀ ਰੇਟ ਬਾਈ ਨੇ ਬਿਲਕੁਲ ਕਰਤਾ, ਤੁਸੀਂ ਬਸ ਸਕਰੀਨਸ਼ਾਟ ਲੈ ਕੇ ਬਾਈ ਦੇ ਕੋਲੇ ਪਹੁੰਚਣਾ ਹੀ ਆ।
ਹਾਂ, ਇਹਦੀ ਜਾਜੂਸ ਦੇ ਵਾਲ ਸਾਰੇ ਚਿੱਟੇ, ਪੂਛ ਵੀ ਚਿੱਟੀ ਆ, ਨੁਕਰਾ ਦੇਣ ਦੀ ਸੌ ਪਰਸੈਂਟ ਆ।
ਤੇ
ਬਸ਼ੇਰੀ ਮਗਰ ਸੀਗੀ ਇਹਦੇ, ਹੋ ਸਕਦਾ ਜੀ ਪ੍ਰੂਫ ਵੀ ਮੰਗਾ ਦਾਂਗੇ, ਫੋਟੋ ਵੀਡੀਓ ਉਹਨਾਂ ਕੋਲੇ ਹੋਈ ਤਾਂ।
ਬਸ ਠੀਕ ਆ, ਬਸ ਠੀਕ ਆ।
ਹਾਂਜੀ,
ਸੋ ਕਿ ਜਿਵੇਂ ਕਈ ਵਾਰੀ ਕੋਈ ਸੱਜਣ ਆਨਲਾਈਨ ਮੰਗਵਾ ਲੈਂਦਾ ਹਨਾ ਬਾਈ,
ਬੇਫਿਕਰ ਹੋ ਕੇ ਮੰਗਾ ਲਈ ਜੀ, ਆਪਣੀ ਟਰਾਂਸਪੋਰਟ ਹੈਗੀ ਹੈ, ਗਾਹ ਦਾ ਗੱਡੀ ਤੇ ਭੇਜ ਵੀ ਦਿੰਦੇ, ਕੋਈ ਚੱਕਰ ਨਹੀਂ। ਹਾਂਜੀ
ਬਸ ਠੀਕ ਆ ਬਈ, ਉਹ ਜਿਹੜੀ ਚੀਜ਼ ਆਪਾਂ ਕਹੀ ਵੀ ਉਹ ਆਪਣੀ ਗਾਰੰਟੀ ਹੋਊਗੀ ਨਾ, ਵੀ ਮੇਟ ਕਰਾਈ ਵੀ ਜਾਂ ਹਾਈਟ ਦੀ ਉਹ ਆਪਣੀ,
ਹਾਂਜੀ ਹਾਂਜੀ, ਗਾਰੰਟੀ ਫੁੱਲ, ਉਹ ਗੱਲਾਂ ਦੀ ਆਪਣੀ ਗਾਰੰਟੀ ਹੈ। ਜੇ ਕੋਈ ਵੀ ਬੰਦਾ ਕਹੇ ਝੂਠ ਮਾਰ ਕੇ ਦਿੱਤੀ, ਆਪਾਂ ਦੇਣਦਾਰ ਆ। ਜੇ ਨਾ ਵੀ ਘੋੜੀ ਦੋਨਾਂ 'ਚ ਕੋਈ ਵੀ ਰਵੇ, ਦੁਬਾਰੇ ਜੰਪ ਦੇ ਦਾਂਗੇ ਆਪਣੇ, ਭਾਵੇਂ ਆਪਦੇ ਵਾਲੇ ਘੋੜੇ ਤੋਂ ਦੁਆਲੇ, ਭਾਵੇਂ ਜਿਹੜੇ ਤੋਂ ਉਹ ਭਰਾਈ ਵੀ ਉਹ ਤੋਂ ਦੁਆਲੇ।
ਬਸ ਠੀਕ ਆ ਨਾ ਬਾਈ।
ਹਾਂਜੀ
ਇਹ ਚੀਜ਼ ਵਧੀਆ ਗੱਲ ਆ ਕਿਉਂਕਿ ਬਾਈ ਨੇ ਪਹਿਲਾਂ ਹੀ ਕਲੀਅਰ ਕਰਤੀ ਹਨਾ, ਕਿਉਂਕਿ ਚੰਗੀ ਗੱਲ ਆ।
ਹਾਂਜੀ ਹਾਂਜੀ
ਕਈ ਵਾਰੀ ਕੋਈ ਜ਼ਿਆਦਾਤਰ ਹੁਣ ਆਇਆ ਵੀ ਆਨਲਾਈਨ ਹੀ ਸੱਜਣ ਮੰਗਾ ਲੈਂਦੇ ਆ ਹਨਾ।
ਹਾਂਜੀ,
ਸੁਖ ਵੀਰੇ ਇਹਦੀ ਵੀ ਆਪਾਂ ਡਿਟੇਲ ਦੱਸ ਦਈਏ ਕਰਮ ਵਾਲੀ ਦੀ ਵੀ ਇਹਦੀ ਕੀ ਡਿਟੇਲ ਆ ਬਾਈ?
ਇਹ ਲਾਲ ਚੰਬੀ ਆਈ ਘੋੜੀ, ਬਸ਼ੇਰੀ ਨੁਕਰੀ ਸੀ ਇਹਦੇ ਮਗਰ ਪਹਿਲਾਂ।
ਠੀਕ ਹੈ ਜੀ,
ਇਹ ਵੀ ਗਾਰੰਟੀ ਨਾਲ ਨੁਕਰੀ ਬਸ਼ੇਰੀ ਦੀ ਆਪਣੇ ਕੋਲ ਵੀਡੀਓ ਵੀ ਪਈ ਹੈ ਇਹਦੀ, ਥੱਲੇ ਇਹ ਦੁੱਧ ਵੀ ਉਵੇਂ ਹੀ ਆ। ਅੱਜ ਇਹਨੂੰ ਦਸ ਕੁ ਦਿਨ ਹੀ ਹੋਇਆ ਬਸ਼ੇਰੀ ਟਾਲ ਕੇ ਆਈ ਨੂੰ।
ਠੀਕ ਹੈ ਜੀ, ਠੀਕ ਹੈ ਬਾਈ,
ਇਹ ਮੌਕੇ ਤੇ ਖਾਲੀ, ਅੰਦਰ ਦੀ ਸਾਫ ਆ, ਕੋਈ ਮਰਜ਼ੀ ਚੈੱਕ ਕਰਾ ਕੇ ਲੈ ਜੀ ਜੀ।
ਠੀਕ ਹੈ ਬਾਈ।
ਇਹਦੀ ਫੀਤੇ ਵਾਲੀ ਉਨਾਹਠ ਇੰਚ ਹਾਈਟ ਆ, ਤੁਰ ਦੀ ਤੋਰੇ ਤਾਰੇ ਦੀ ਬਹੁਤ ਸਾਫ ਹੈ ਵੀ ਘੋੜੀ, ਚੰਬਾ ਪਣ ਬਹੁਤ ਹੈ।
ਬਾਈ ਤੋਰੇ ਤਾਰੇ ਦੇ ਹਿਸਾਬ ਨਾਲ ਇਹ ਦੱਸਦੀ ਵੀ ਇਹਦੀ ਜੜਤੀ ਜੁੜਤੀ ਬੜੀ ਹੈ, ਜੇ ਪੈਰਾਂ ਪੂਰਾਂ ਦੀ ਆਪਾਂ ਗੱਲਬਾਤ ਕਰ ਲਈਏ ਹਨਾ, ਤੇ ਪੈਰਾਂ ਪੂਰਾਂ ਤੋਂ ਜਾਨਵਰ ਦਾ ਪਤਾ ਲੱਗ ਜਾਂਦਾ ਵੀ।
ਹਾਂ, ਬਹੁਤ ਚੰਗੀ, ਬਹੁਤ ਚੰਗੀ, ਬਹੁਤ ਚੰਗੀ ਤੋਰਾ ਤੋਰਾ ਦਾ ਜੀ। ਇਹ ਘੋੜੀ ਸਾਰੀਆਂ ਵੀ ਚੰਗਾ ਤੁਰਦੀ, ਜਿੰਨਾ ਕੋਈ ਤੋਰ ਲਵੇ ਇਹ ਘੋੜੀ।
ਠੀਕ ਹੈ ਬਾਈ, ਕਿਉਂਕਿ ਕਈ ਸੱਜਣ ਹੁੰਦੇ ਆ ਵੀ ਉਹਨਾਂ ਨੇ ਪੈਸੇ ਲਾਉਣ ਦੇ, ਅਗਲਾ ਕਹਿੰਦਾ ਵੀ ਅਸੀਂ ਤੋਰੇ ਨੂੰ ਹੀ ਲਾਣੀ ਆ ਕਿ ਨਹੀਂ।
ਹਾਂਜੀ ਹਾਂਜੀ, ਸਵਾਰੀ ਵਾਲੀ ਭਾਲਦੇ ਹੁੰਦੇ ਕਈ, ਇਹ ਸਵਾਰੀ ਨੂੰ ਘੋੜੀ ਬਹੁਤ ਚੰਗੀ ਹੈ ਜੀ।
ਤੇ
ਬਾਕੀ ਭਾਅ ਬਹੁਤ ਲੋਟ ਹੈ ਇਹਦਾ ਜੀ।
ਬਸ ਠੀਕ ਆ ਨਾ ਬਾਈ, ਠੀਕ ਹੈ ਬਾਈ। ਉਹ ਅੰਦਰ ਦੀ ਜਮਾ ਇਹ ਵੀ ਓਕੇ ਬਾਈ।
ਅੰਦਰ ਦੀ ਇਹਦੀ ਗਾਰੰਟੀ ਆ ਫੁੱਲ ਜੀ, ਕੋਈ ਮਰਜ਼ੀ ਚੈੱਕ ਕਰਾ ਕੇ ਲੈ ਜੇ, ਵਸ਼ੇਰੀ ਨਾਲ ਵੀਡੀਓ ਪ੍ਰੂਫ ਸਾਰੇ ਪਏ ਇਹਦੇ ਆ, ਦੁੱਧ ਪਿਆ ਥੱਲੇ, ਕੋਈ ਵੀ ਆ ਕੇ ਵੇਖ ਲਵੇ ਇਹਨੂੰ।
ਤੇ ਉਮਰ ਦਾ ਬਾਈ ਆਈਡੀਆ ਕਿੰਨਾ ਕੁ ਇਹਦਾ?
ਉਮਰ ਇਹਦੀ ਸਾਢੇ ਚਾਰ ਸਾਲ ਆ ਜੀ।
ਸਾਢੇ ਚਾਰ ਕੁ ਸਾਲ ਹਨਾ।
ਹਾਂਜੀ
ਤੇ ਬਾਕੀ ਉਹ ਆਪਣਾ ਆਈਡੀਆ ਹੁੰਦਾ ਹਨਾ, ਕਈ ਵਾਰੀ ਮਾੜਾ ਮੋਟਾ ਕੋਈ ਉੱਤਾ ਨੀਵਾਂ ਹੋ ਵੀ ਜਾਂਦਾ ਹਨਾ ਕਿ ਨਹੀਂ?
ਹਾਂ, ਥੋੜਾ ਬਹੁਤਾ ਹੋ ਸਕਦਾ, ਪਰ ਐ ਨਹੀਂ ਬਾਹਲਾ ਸਾਲ ਖੰਡ ਦਾ ਨਹੀਂ ਝੂਠ ਹੋ ਸਕਦਾ।
ਹਾਂ ਵੀ ਕਈ ਵਾਰੀ ਐਗਜ਼ੈਕਟ ਨਹੀਂ ਹੁੰਦੀ ਗੀ, ਕਈ ਵਾਰੀ ਅਗਲਾ ਦੱਸ ਦਿੰਦਾ ਆਪਾਂ ਨੂੰ ਹਨਾ।
ਹਾਂਜੀ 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 ਹਾਂਜੀ,
ਤੇ ਬਾਕੀ ਅੰਗ ਭਾਂਡੇ ਤੋਂ ਪਤਾ ਲੱਗ ਜਾਂਦਾ ਵੀ ਜਾਨਵਰ ਕਿੰਨੇ ਕੁ ਹੈ ਹਨਾ।
ਅੰਗ ਉਂਗ ਦੀ ਪੂਰੀ ਸਾਫ ਹੈ ਵੀ ਘੋੜੀ। ਹਾਂਜੀ,
ਤੇ ਸੁਖ ਵੀਰੇ ਇਹਦਾ ਫਿਰ ਮੁੱਲ ਆਪਾਂ ਕੀ ਕਰਾਂਗੇ ਬਾਈ?
ਇਹਦਾ ਸੱਠ ਹਜ਼ਾਰ ਰੁਪਇਆ ਜੀ ਲੈਣ ਦੇ।
ਲੈ ਵੀ ਮਿੱਤਰੋ, ਹੁਣ ਜੇ ਕੋਈ ਕਈ ਵਾਰੀ ਸੱਜਣ ਕਹੂਗਾ ਨਾ ਵੀ ਨੁਕਰੀ ਬਸ਼ੇਰੀ ਬਈ, ਆਪਾਂ ਨੂੰ ਕਹਿੰਦਾ ਵੀ ਇਹਦੇ ਤੇ ਟਰਾਈ ਕਰ ਲਿਓ, ਚੰਗਾ ਘੋੜਾ ਛੱਡ ਲਿਓ ਕਿ ਨਹੀਂ?
ਹਾਂਜੀ, ਵਸ਼ੇਰੀ ਨਾਲ ਆਪਣੇ ਕੋਲੇ ਵੀਡੀਓ ਪਈਆਂ ਸਾਰੀਆਂ, ਉਹ ਪਾ ਦਿਆਂਗੇ। ਅਗਲਾ ਕੋਈ ਮੈਸੇਜ ਕਰਦੇ, ਫੋਟੋ ਵੀਡੀਓ ਪਈ ਆਪਣੇ ਕੋਲ ਵਸ਼ੇਰੀ ਅਗਲੇ ਮਾਲਕਾਂ ਦੇ ਘਰੇ ਖੜੀ, ਉਹ ਵੀ ਗੱਲ ਕਰਵਾ ਦੇ।
ਬਸ ਠੀਕ ਹੈ, ਜੇ ਬਈ ਹੋਈ ਤਾਂ ਤੁਸੀਂ ਆਪਾਂ ਦੇ ਦੇ, ਆਪਾਂ ਵੀਡੀਓ ਦੇ ਵਿੱਚ ਵੀ ਲਾ ਲਾਂਗੇ ਉਹਦੇ ਵਿੱਚ ਹਨਾ।
ਹਾਂਜੀ ਹਾਂਜੀ, ਵੀਡੀਓ ਚਲਾ ਦੇ ਭਾਵੇਂ।
ਤੇ ਮੈਂ ਕਹਿੰਦਾ ਵੀ ਤੁਸੀਂ ਆਪਦੇ ਮਨਪਸੰਦੀ ਦੇ ਇਹ ਚੰਗੇ ਘੋੜੇ ਤੇ ਭਰਾ ਲਓ। ਤੇ
ਹੁਣ ਇਹ ਹੀਟ ਚ ਆਉਣ ਵਾਲੀ ਆ, ਹੁਣ ਹੀਟ ਚੱਕੂਗੀ, ਕੋਈ ਮਰਜ਼ੀ ਕਿਹੜੇ ਤੋਂ ਮਰਜ਼ੀ ਭਰਾ ਲਵੇ ਅਗਲਾ।
ਬਾਕੀ ਬਈ ਆ ਹੁਣ ਮੇਰੇ ਹਿਸਾਬ ਨਾਲ ਜਾਂਦਾ ਜਾਂਦਾ ਮੀਟਿੰਗ ਸੀਜ਼ਨ ਇਦਾਂ ਦਾ, ਜਿਹੜੀਆਂ ਘੋੜੀਆਂ ਵੀ ਮੇਰੇ ਹਿਸਾਬ ਨਾਲ ਆਪਾਂ ਮਿਲਾ ਦੀਆਂ, ਉਹਨਾਂ ਦੇ ਨੜਿੰਨਵੇਂ ਪਰਸੈਂਟ ਚਾਂਸ ਉਹਨਾਂ ਦੇ ਕਨਸੀਵ ਹੋਣ ਦੇ ਹੈਗੇ ਹੀ ਆ ਕਿ ਨਹੀਂ?
ਹਾਂਜੀ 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 ਹਾਂਜੀ, ਰੁੱਤ ਬਹੁਤ ਵਧੀਆ ਆਈ। ਹਾਂਜੀ ਹਾਂਜੀ,
ਰੁੱਤ ਸਹੀ ਹੈ ਜਾਣੀ ਕਿ ਘੋੜਿਆਂ ਵਾਸਤੇ। ਚਲੋ ਬਿਲਕੁਲ ਬਾਈ, ਇਹਦਾ ਆਪਾਂ ਰੇਟ ਕੀਤਾ ਸੀ ਸੱਠ ਹਜ਼ਾਰ ਰੁਪਇਆ।
ਸੱਠ ਹਜ਼ਾਰ ਰੁਪਈਆ ਜੀ ਇਹਦਾ। ਹਾਂਜੀ
ਲਾ ਵੀ ਬਹੁਤ ਜਾਣੀ ਕਿ ਵਧੀਆ ਰੇਟ ਕੀਤਾ ਬਾਈ ਨੇ।
ਹਾਂਜੀ
ਤੇ ਬਈ ਸੁੱਖ ਆ ਜਾ ਇਹਨੂੰ ਪਿੱਛੇ ਨੂੰ ਬਾਈ ਖੋਲ ਹੀ ਲਈ ਹੋਰ ਇਹਨੂੰ। ਇਹਦੀ ਡਿਟੇਲ ਦੇ ਦੇ ਬਾਈ ਬੱਚੇ ਦੀ। ਮੈਂ ਕਹਿੰਦਾ ਵੀ ਅੱਜ ਦੇ ਟਾਈਮ ਮਾਰਕੀਟ ਦੇ ਵਿੱਚ ਨੁਕਰਾ ਜੇ ਆਪਾਂ ਗੱਲਬਾਤ ਕਰਦੇ ਨੇ ਵੀ ਅੱਖਾਂ ਮੀਚ ਕੇ ਵੇਚ ਲਓ ਜਦੋਂ ਵੇਚਣਾ ਕਿ ਨਹੀਂ?
ਹਾਂ ਹਾਂਜੀ ਹਾਂਜੀ, ਬਹੁਤ ਚੰਗਾ ਸਾਫ ਆ ਬੱਚਾ, ਬਿਲਕੁਲ ਸਪੋਰਟਲੈਸ ਆ ਜੀ, ਇਹਦੀ ਗਾਰੰਟੀ ਆ ਸਪੋਰਟ ਦੀ, ਇੱਕ ਵੀ ਦਾਗ ਕਾਲਾ ਹੈ ਨਹੀਂ ਇਹਦੇ ਜੀ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ
ਤੇ ਆਪਾਂ ਸਪੋਰਟ ਬਾਰੇ ਦੱਸਤਾ ਵੀ ਹਨਾ, ਜਮਾ ਸਪੋਰਟਲੈਸ ਆ।
ਹਾਂਜੀ,
ਤੇ ਬਾਈ ਕਿਹੜੇ ਘੋੜੇ ਦਾ ਬੱਚਾ ਤੇ ਮਾਂ ਇਹਦੀ ਕਿੱਦਾਂ ਦੀ ਸੀ ਹਨਾ, ਸਾਰੀ ਡਿਟੇਲ ਦੱਸ ਦਿਓ ਜੀ।
ਇਹ ਪਾਰਸ ਦਾ ਜੀ ਫੂਲੇ ਵਾਲੇ ਦਾ ਗਾਰੰਟੀ ਨਾਲ ਹੀ, ਅਰਜਨ ਦਾ ਪੋਤਾ ਆ ਗਿਆ ਰੌਲੀ ਵਾਲੇ ਦਾ, ਤੇ ਪਾਰਸ ਦਾ ਫੂਲੇ ਵਾਲੇ ਦਾ।
ਠੀਕ ਹੈ ਬਾਈ, ਠੀਕ ਹੈ,
ਮਾਂ ਇਹਦੀ ਹੰਬੋਰ ਲੈਣ ਦੀ ਹੈ ਜੀ।
ਠੀਕ ਹੈ ਜੀ,
ਮਾਂ ਪੁਰਾਣੀ ਆ, ਘੋੜੀ ਚੰਗੀ ਆ। ਮਾਂ ਦੀ ਹਾਈਟ ਹੈਗੀ ਬਾਹਠ ਇਕਾਹਠ ਸਾਢੇ ਇਕਾਹਠ ਇੰਚ ਹੋਊਗੀ।
ਠੀਕ ਹੈ ਬਾਈ,
ਮਾਂ ਬਹੁਤ ਚੰਗੇ ਬੱਚੇ, ਜਿੰਨੇ ਵੀ ਉਹਦੇ ਬੱਚੇ ਆਏ ਆ ਚੰਗੇ ਹੀ ਦਿੱਤੇ ਜੀ ਉਹਨੇ।
ਠੀਕ ਹੈ ਬਾਈ।
ਹਾਂਜੀ,
ਇਹ ਸੁੱਖ ਕਿੰਨੇ ਚਿਰ ਦਾ ਹੋ ਗਿਆ ਬਸ਼ੇਰਾ ਬਾਈ ਇਹ?
ਇਹ ਛੇ ਮਹੀਨਿਆਂ ਦਾ ਹੋਇਆ ਜੀ ਹੁਣ।
ਯਾਰ ਮੈਂ ਕਹਿੰਦਾ ਬਸ਼ੇਰੇ 'ਚ ਬਰੀਕੀ ਬਹੁਤ ਜ਼ਿਆਦਾ ਕਿ ਨਹੀਂ?
ਬਈ ਬਰੀਕੀ ਦੇ ਨਾਲ ਨਾਲ ਬਾਡੀ ਬਹੁਤ ਚੰਗੀ, ਸੰਭ ਸੰਭ ਬਹੁਤ ਚੰਗਾ ਲੱਗਿਆ ਵਾ ਬਸ਼ੇਰੇ ਨੂੰ।
ਬਿਲਕੁਲ ਹਨਾ ਬਾਈ।
ਹਾਂਜੀ,
ਤੇ ਕੰਨਾਂ ਤੋਂ ਲੈ ਕੇ ਜਿਹੜਾ ਜਮਾ ਨੁਕਰਿਆਂ ਦੇ ਵਿੱਚ ਜਿਹੜਾ ਕੰਨ ਹੁੰਦਾ ਹਨਾ,
ਕੰਨ ਮਾਰਵਾੜੀ ਲੱਗਿਆ, ਕੁੰਡੀ ਵਾਲਾ ਕੰਨ ਆ, ਸਾਰੇ ਇਹਦੇ ਕਰੈਕਟਰ ਮਾਰਵਾੜੀ ਵਾਲੇ ਆ ਜੀ।
ਬਿਲਕੁਲ ਹਨਾ ਬਾਈ।
ਹਾਂਜੀ,
ਤੇ ਇਹਦਾ ਬਾਈ ਫਿਰ ਕਿਵੇਂ ਵਿਚਾਰ ਆ ਮੁੱਲ ਮੁੱਲ ਦਾ ਬਾਈ ਇਹਦਾ?
ਇਹਦਾ ਨਾ ਸੌਦਾ ਚੱਲੀ ਜਾਂਦਾ ਆਪਣਾ, ਤੇ ਇਹਦਾ ਜੇ ਕੋਈ ਵੀ ਬੰਦਾ ਹੋਇਆ ਲੈਣ ਵਾਲਾ ਚਾਹਵਾਨ, ਆਪਾਂ ਫੋਨ ਤੇ ਕਰ ਲਾਂਗੇ ਇਹਦੀ ਗੱਲ।
ਠੀਕ ਆ ਬਾਈ। ਅੱਛਾ ਵੀ ਇਹਦਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਕਾਲ ਕਰ ਲੇ।
ਹਾਂਜੀ, ਇਹਦਾ ਹਾਂਜੀ ਕਾਲ ਕਰ ਲਏ, ਇਹਦਾ ਫੋਨ ਤੇ ਕਰ ਲਾਂਗੇ।
ਬਸ ਠੀਕ ਆ। ਉਹ ਜਿਵੇਂ ਹੁਣ ਬਾਈ ਹੁਣੀ ਬੈਠੇ ਹੋ ਇਹਦੇ ਬਾਰੇ ਪੁੱਛ ਰਿਹਾ ਸੀ ਹਨਾ ਵੀ ਚਲੋ ਜੇ ਤਾਂ ਉਹਨਾਂ ਨਾਲ ਬਣ ਗਈ ਗੱਲ, ਚੱਲ ਕਰਮ ਵਾਲਾ।
ਹਾਂ, ਉਹ ਬਾਈ ਹੁਣੀ ਬੈਠੇ, ਉਹਨਾਂ ਚੱਲੀ ਜਾਂਦੀ ਗੱਲ ਵੈਸੇ ਤਾਂ। ਹਾਂਜੀ, ਜੇ ਤਾਂ ਉਹਨਾਂ ਦੇ ਘਰ ਦਾ ਹਲਚਲ ਹੋਇਆ ਤਾਂ ਠੀਕ ਹੈ, ਨਹੀਂ ਤਾਂ ਕੋਈ ਨਹੀਂ, ਕਰ ਲਵੇ ਕਾਲ, ਕੋਈ ਬੇਫਿਕਰ।
ਬਸ ਠੀਕ ਆ, ਇਹਦੇ ਵਾਸਤੇ ਨਹੀਂ ਫੋਨ ਲਾ ਲਿਓ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ,
ਇਹਦਾ ਰੇਟ ਬਾਈ ਕਹਿੰਦਾ ਵੀ ਆਪਾਂ ਫੋਨ ਤੇ ਕਰ ਦਾਂਗੇ ਕਿਉਂਕਿ ਬਸ ਠੀਕ ਆ ਵੀਰੇ, ਬੰਨ ਲਓ ਬਾਈ ਇਹਨੂੰ ਵੀ ਹਨਾ।
ਇਹਦਾ ਫੋਨ ਤੇ ਕਰ ਲਾਂਗੇ। ਪੜਾ ਲਾ
ਤੇ ਆਜੋ ਕਰਾ ਆਪਾਂ ਅਗਲੇ ਦੀ ਡਿਟੇਲ ਪੁੱਛਦੇ ਆਂ ਬਾਈ ਤੋਂ। ਸੁਖ ਬਾਈ ਇਹਦੀ ਡਿਟੇਲ ਦੱਸ ਦੀ ਬਾਈ, ਇਹਦੀ ਬੱਚੇ ਦੀ ਕੀ ਡਿਟੇਲ ਆ ਬਾਈ?
ਇਹ ਜੀ ਇਕਾਹਠ ਇੰਚ ਹਾਈਟ ਹੋਊ ਇਹਦੀ ਫੀਤੇ ਵਾਲੀ ਸਹੀ।
ਠੀਕ ਹੈ ਬਾਈ,
ਥੋੜਾ ਲਿੱਸਾ ਜ਼ਰੂਰ ਆ, ਸਵਾਰੀ ਸੂਰੀ ਕਰਾਉਂਦਾ ਗਾ, ਵੈਸੇ ਹੀ ਤਾਂ ਕਰਦੇ ਨਹੀਂ, ਚੱਲ ਲਿੱਸਾ ਕਰਕੇ।
ਠੀਕ ਹੈ ਬਾਈ,
ਘੋੜਾ ਸੋਹਣਾ ਗਾ, ਉਮਰ ਹੀ ਸਾਢੇ ਤਿੰਨ ਸਾਲ ਆ ਜੀ।
ਠੀਕ ਠੀਕ ਹੈ ਬਾਈ।
ਹਾਂਜੀ,
ਬਾਈ ਉਹ ਮੇਰੇ ਹਿਸਾਬ ਨਾਲ ਚਲੋ ਤੂੰ ਤਾਂ ਨਾ ਵਪਾਰ ਲੈਣਾ ਹੈ ਬਈ, ਇਹ ਕਿਸੇ ਚੰਗੇ ਘੋੜੇ ਦਾ ਹੀ ਜੇ ਆਪਾਂ ਹਨਾ।
ਹੈ ਬੰਦਾ ਨੇ ਗਾਰੰਟੀਆਂ ਦਿੱਤਾ ਆਪਾਂ, ਪਰ ਗਾਰੰਟੀ ਇਹਦੀ ਕੋਈ ਦੇਣੀ ਨਹੀਂ ਗਿਆ ਹੈ, ਲੈਣ ਦਾ ਪੂਰੀ ਚੰਗੀ ਦਾ, ਕਿਉਂਕਿ ਰੇਟ ਜਾਇਜ਼ ਹੀ, ਆਪਾਂ ਐਵੇਂ ਗਾਰੰਟੀਆਂ ਲਈ ਜਾਣੀਆਂ ਇਹ ਗੱਲ ਦੀਆਂ।
ਠੀਕ ਹੈ ਬਾਈ, ਬਿਲਕੁਲ ਹਨਾ।
ਘੋੜੇ ਚੰਗੇ ਦਾ ਹੀ ਆ, ਬਾਕੀ ਦੱਸ ਵੀ ਦੇਵਾਂਗੇ ਜਦੋਂ ਕੋਈ ਆ ਗਿਆ, ਇਹ ਨਹੀਂ ਗੱਲ।
ਬਸ ਠੀਕ ਹੈ ਨਾ ਵੀ ਉਹ ਬਾਈ ਕਹਿੰਦਾ ਆਪਾਂ ਗਾਰੰਟੀ ਤਾਂ ਨਹੀਂ ਲੈਣੀ ਗੀ ਕਿਉਂਕਿ ਆਪਾਂ ਮੁੱਲ ਹੀ ਉਹੋ ਜਿਹਾ ਕਰਨਾ ਹਨਾ।
ਹਾਂਜੀ, ਮੁੱਲ ਹੀ ਉਹ ਜਾਂ ਕਰਨ ਚੰਬੇ ਵਾਲਾ ਮੁੱਲ ਆ ਜੀ, ਮਾਰਵਾੜੀ ਥੋੜਾ।
ਬਾਹੋ ਆਪਾਂ ਮੁੱਲ ਵੱਡਾ ਕਰ ਲੈਨੇ ਆ, ਉੱਥੇ ਆਪਾਂ ਗਾਰੰਟੀ ਵੀ ਭਰਦੇ ਚੰਗੇ ਦਾ।
ਹਾਂਜੀ ਹਾਂ, ਉੱਥੇ ਗਾਰੰਟੀ ਹੁੰਦੀ ਆ। ਹਾਂਜੀ, ਹੁਣ ਛੋਟੇ ਤੇ ਪਚਵੰਜਾ ਹਜ਼ਾਰ ਰੁਪਏ ਦੇ ਦੇਂਗੇ।
ਤੇ ਸਭ ਕੀ ਮੁੱਲ ਕਰਨਾ ਬਾਈ ਇਹਦਾ? ਲਓ ਵੀ ਮਿੱਤਰੋ ਪਚਵੰਜਾ ਹਜ਼ਾਰ ਦੇ ਵਿੱਚ ਘੋੜਾ ਬਣ ਜਾਣਾ ਮੈਂ।
ਹਾਂਜੀ, ਬਾਕੀ ਮਾਣ ਤਾਣ ਹੋਰ ਵੀ ਕਰ ਲਾਂਗੇ, ਕੋਈ ਨਹੀਂ ਜਦੋਂ ਕੋਈ ਆ ਗਿਆ।
ਠੀਕ ਹੈ ਬਾਈ। ਤੇ ਹਾਈਟ ਬਾਈ ਇਹਦੀ ਵੀ ਓਕੇ ਹੋਊ ਕਾਹਠ ਆ ਜੀ?
ਹਾਂਜੀ, ਕੋਈ ਇਕਾਹਠ ਇੰਚ ਆ ਜੀ ਇਹਦੀ ਫੱਟਾ, ਫੀਤੇ ਵਾਲੀ ਇਕਾਹਠ ਆ, ਕੋਈ ਮਰਜ਼ੀ ਮਿਣ ਕੇ
ਬਸ ਠੀਕ ਹੈ। ਇਹਦੇ ਪੈਰ ਇਹਦੇ ਤਿੰਨ ਚਿੱਟੇ ਆ ਤੇ ਮੱਥੇ ਕਿਵੇਂ ਉਹਨਾਂ ਦਾ ਇਹ ਵੀ ਬਾਈ ਬਹੁਤ ਜ਼ਿਆਦਾ ਸ਼ੌਕੀਨ ਆ ਜੇ ਆਪਾਂ ਕਹਿ ਲਈਏ ਗੱਲ।
ਮਤ ਕੰਨ ਕੁੰਨ ਦਾ ਕੁੰਡੀ ਵਾਲਾ ਬਹੁਤ ਚੰਗਾ ਲੱਗਿਆ ਬਈ ਇਹਦੇ ਵੀ।
ਬਸ ਠੀਕ ਆ ਨਾ ਬਾਈ। ਤੇ
ਹਾਂ, ਸਵਾਰੀ ਸੂਰੀ ਨੂੰ ਜਿਹਨੇ ਲੈਣਾ ਘੋੜਾ ਬਹੁਤ ਚੰਗਾ ਬਣੂਗਾ, ਤਿਆਰ ਕਰਨ ਵਾਲਾ ਸਾਂਭ ਲੈ ਕੋਈ, ਭਾਅ ਬਹੁਤ ਲੋਟ ਆਈ।
ਬਿਲਕੁਲ ਆ ਨਾ ਬਾਈ।
ਹਾਂਜੀ
ਬਾਕੀ ਬਾਈ ਰੀਜਨ ਇਹ ਆ ਨਾ ਵੀ ਥੋੜਾ ਜਿਹਾ ਇਹ ਤਿਆਰ ਹੋ ਗਿਆ ਇਹ ਬਾਈ ਕਿ ਭਲਾ ਵਪਾਰੀ ਸੱਜਣ ਲੈ ਜੇ ਭਲਾ ਘਰ, ਇਹ ਪੈਸੇ ਵੀ ਛੱਡੂਗਾ ਬਾਈ ਕਿ ਨਹੀਂ?
ਹਾਂਜੀ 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 ਪੈਸਾ ਰੇਟ ਵੀ ਵੇਖ ਲਓ, ਇੰਨੀ ਦਾ ਫੀਸ ਹੀ ਚੱਲੀ ਜਾਂਦੀ ਮਾਰਵਾੜੀ ਦੀ। ਹਾਂਜੀ ਹਾਂਜੀ, ਆਪਣਾ ਵਪਾਰ ਦਾ ਕੰਮ।
ਬਿਲਕੁਲ, ਕਿਉਂਕਿ ਚਲੋ ਆਪਣਾ ਤਾਂ ਵਪਾਰ ਦਾ ਕੰਮ ਆ। ਬਾਕੀ ਤੁਸੀਂ ਪਹਿਲਾਂ ਵੀ ਗੱਲ ਕੀਤੀ, ਜੇ ਆਪਣੇ ਕੋਲ ਇਹ ਦੋ ਦਿਨ ਖੜਦਾ ਵੀ, ਚਾਰ ਦਿਨ ਖੜਦਾ ਵੀ, ਆਪਾਂ ਤਾਂ ਇਹਦੀ ਸੇਵਾ ਕਰ ਲਾਂਗੇ ਕਿ ਨਹੀਂ?
ਹਾਂਜੀ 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 ਇਹਦੀ ਸੇਵਾ ਆਪਾਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀਗਾ ਵੀ ਜੇ ਆਪਾਂ ਨੂੰ ਕੋਈ ਏਡਾ ਲਾਲਚ ਨਹੀਂ ਵੇਚਣ ਦਾ, ਚੱਲ ਸੇਵਾ ਵੀ ਇਹਦੀ ਤਾਂ।
ਹਾਂ, ਵੀ ਜੇ ਤਾਂ ਇਹ ਸੇਲ ਹੁੰਦਾ ਤਾਂ ਗੱਲ ਡਿਫਰੈਂਟ ਆ ਨਾ, ਤੇ ਨਹੀਂ ਚਲੋ ਆਪਣੇ ਕੋਲ ਖੜਾ ਸੇਵਾ ਕਰੀ ਜਾਂਦੇ ਹਨਾ ਬਾਈ।
ਹਾਂਜੀ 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 ਹਾਂਜੀ
ਤੇ ਆਦਾ ਸੁੱਖ ਬਾਈ, ਇਹਦੇ ਬੱਚੇ ਬਾਰੇ ਦੱਸ ਦੇ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਸੱਤ ਕੁ ਮਹੀਨਿਆਂ ਦਾ ਹੋ ਗਿਆ, ਸਾਢੇ ਕੁ ਸੱਤਾਂ ਦਾ ਬੱਚਾ।
ਠੀਕ ਆ ਬਾਈ,
ਇਹ ਦੋ ਪੈਰ ਚਿੱਟੇ, ਮੱਥੇ ਫੁੱਲ ਆ, ਕੰਨ ਕੁੰਨ ਇਹਦਾ ਵੀ ਬਹੁਤ ਚੰਗਾ ਲੱਗਿਆ ਵਾ।
ਠੀਕ ਆ ਜੀ,
ਇਹ ਗਾਰੰਟੀ ਨਾਲ ਆ, ਜਿਹੜਾ ਦਫਾਨ ਘੋੜਾ ਰਾਜਸਥਾਨ ਚ ਆ, ਕੋਈ ਮਰਜ਼ੀ YouTube ਤੇ ਕੱਢ ਕੇ ਵੇਖ ਲਓ, ਉਹਦਾ ਗਾਰੰਟੀ ਨਾਲ ਆ ਦਫਾਨ ਦਾ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਇਹ ਉਧਰੋਂ ਹੀ ਆਇਆ ਵਾ ਕਿ ਆਪਣੀ ਇੱਧਰ ਘੋੜੀ ਮੇਟੋ ਗਈ ਵੀ?
ਘੋੜੀ ਵੇਟ ਹੋ ਕੇ ਆਈ ਵੀ ਸੀ, ਹੈ ਗਾਰੰਟੀ ਨਾਲ, ਆਪਣੀ ਫੁੱਲ ਗਾਰੰਟੀ ਹੋਈ ਦੀ ਜੀ ਇਹ ਗੱਲ।
ਤੇ ਉਹਦੇ ਪਿਆ ਵੀ ਸਾਰਾ ਰਿਕਾਰਡ ਰਿਕੂਡ ਦਾ?
ਸਾਰਾ ਰਿਕਾਰਡ ਜੀ, ਆਪਾਂ ਕੋਈ ਵੀ ਬੰਦਾ ਕਹਦੇ ਵੀ ਉਹਦਾ ਨਹੀਂ, ਆਪਾਂ ਬਸ਼ੇਰਾ ਫ੍ਰੀ ਦੇ ਦਾਂਗੇ। ਹੋਰ ਦੱਸੋ ਇਹ ਦੂਗਾ।
ਬਸ ਠੀਕ ਆ।
ਹਾਂਜੀ,
ਤੇ ਸੁੱਖ ਕਿੰਨੇ ਕੁ ਚਿਰ ਦਾ ਹੋ ਗਿਆ ਬਾਈ ਇਹ?
ਇਹ ਸਾਢੇ ਸੱਤਾਂ ਮਹੀਨਿਆਂ ਦਾ ਹੋਊਗਾ ਜੀ, ਅੱਠਾਂ ਤੋਂ ਅੰਦਰ ਹੀ ਹੈ।
ਤੇ ਬਾਈ ਇਹ ਕੀ ਮੁੱਲ ਚ ਦੇਵਾਂਗੇ ਬਾਈ ਆਪਾਂ?
ਇਹਦਾ ਪੈਂਹਠ ਹਜ਼ਾਰ ਰੁਪਇਆ ਕਰ ਦਿੰਦੇ।
ਤੇ ਲਓ ਵੀ ਮਿੱਤਰੋ, ਬਛੇਰਾ ਸ਼ਕੀਨ ਦੇਖੋ ਤੁਸੀਂ ਹਨਾ।
ਫੁੱਲ ਫੁੱਲ ਬਹੁਤ ਚੰਗਾ, ਮੱਥੇ ਕੰਨ।
ਹਾਂ, ਤੇ ਬਾਕੀ ਕੰਨ ਕੁੰਨ ਤੁਸੀਂ ਦੇਖੋ ਹਨਾ, ਜੇ ਆਪਾਂ ਕਹਿ ਦਈਏ ਡੈਲੀ ਬਣਾਉਂਦਾ ਕਿ ਨਹੀਂ।
ਹਾਂਜੀ ਹਾਂਜੀ
ਤੇ ਬਸ ਠੀਕ ਆ ਨਾ ਬਾਈ। ਤੇ ਇੱਕ ਬਾਈ ਆਪਣੇ ਕੋਲੇ ਮੈਂ ਕਹਿੰਦਾ ਵੀ ਉਹ ਉਹਦੇ ਬਾਰੇ ਵੀ ਦੱਸ ਦਈਏ ਹਨਾ, ਡਿਟੇਲ ਦੱਸ ਦਈਏ ਨਾ, ਇਹਦੀ ਕੀ ਡਿਟੇਲ ਆ ਬਾਈ ਇਹ?
ਹਾਂਜੀ ਉਹ ਸਿੰਧ ਇਹ ਸਿੰਧੀ ਆ ਵਛੇਰੀ ਆਪ ਲਖਾ, ਜੇ ਕੋਈ ਤੋਰੇ ਤਾਰੇ ਵਾਲਾ ਹੁੰਦਾ ਕਈ ਵਾਰ ਵੀਰ ਅਗਲਾ ਸ਼ੌਂਕ ਨੂੰ ਲੈਂਦਾ ਤੋਰਨ ਵਾਸਤੇ, ਇਹ ਕੱਲੀ ਤੋਰੇ ਵਾਲੀ ਆ ਸਿੰਧੀ ਜੀ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ, ਪਿਓਰ ਆ ਪੂਰੀ ਸਿੰਧੀ।
ਬਾਈ ਕਿੰਨੇ ਕੁ ਚਿਰ ਦਾ ਚੱਲਦੀ ਹੈ ਇਹ?
ਇਹ ਅੱਠਾਂ ਮਹੀਨਿਆਂ ਦੀ ਹੋ ਗਈ ਆ ਜੀ।
ਅੱਠਾਂ ਮਹੀਨਿਆਂ ਦੀ।
ਹਾਂਜੀ, ਛੀੜੀ ਕੱਟੀ।
ਇਹ ਬਾਈ ਆਮ ਆਪਾਂ ਖੇਡਾਂ ਦੇ ਵਿੱਚ ਦੇਖਦੇ ਆ, ਬੜਾ ਤੋਰਾ ਤਾਰਾ ਇਹਨਾਂ ਦਾ ਨਾ।
ਹਾਂਜੀ, ਖੇਡਾਂ ਖੂਡਾਂ ਤੋਰਨ ਨੂੰ ਜਾਂ ਕੋਈ ਊਂ ਸਵਾਰੀ ਦਾ ਕਈ ਵਾਰ ਸ਼ੌਂਕ ਹੁੰਦਾ, ਤੁਰਦੀਆਂ ਬਹੁਤ ਹੁੰਦੀਆਂ। ਇਹਦੀ ਮਾਂ ਬਹੁਤ ਚੰਗੀ ਤੋਰੇ ਵਾਲੀ ਸੀਗੀ ਜਿਹਦੀ ਬੱਚੀ ਆ ਇਹ।
ਠੀਕ ਹੈ ਬਾਈ।
ਹਾਂਜੀ,
ਤੇ ਸੁੱਖ ਇਹਦਾ ਮੁੱਲ ਕੀ ਕਰਾਂਗੇ ਬਾਈ ਆਪਾਂ ਇਹਦਾ?
ਇਹਦਾ ਤੀਹ ਹਜ਼ਾਰ ਰੁਪਈਆ ਜੀ ਲੈਣ ਦੇਣੀ।
ਬੱਤੀ ਹਜ਼ਾਰ ਰੁਪਈਆ।
ਹਾਂਜੀ, ਤੀਹ ਹਜ਼ਾਰ।
ਤੇ ਲਓ ਵੀ ਮਤਲਬ ਲਓ ਨਿਆਰੇ ਕਰਾਣਾ ਤੀਹ ਹਜ਼ਾਰ ਚ ਥੋੜੀ ਜਿਹੀ ਸੇਵਾ ਹੋ ਗਈ, ਮੈਂ ਕਹਿੰਦਾ ਝੂਟੇ ਝਾੜੇ ਇਹਨੇ ਫੁੱਲ ਦਿਆ ਕਰਨੇ ਕਿ ਨਹੀਂ?
ਝੂਟੇ ਤੁਰਦੀਆਂ ਘੋੜੀਆਂ ਬਹੁਤ ਇਹ ਜਿਹੜੀਆਂ ਸਿੰਧੀ ਹੁੰਦੀਆਂ, ਆਪਾਂ ਮੇਲੇ ਮੂਲੇ ਤੇ ਆਮ ਹੀ ਵੇਹਨੇ ਆ ਕਿ ਜੇਲ੍ਹ ਤੋਂ।
ਹਾਂ, ਕਿਉਂਕਿ ਦਲੇਰੀ ਵੀ ਹੁੰਦੀ ਹੈ ਹਨਾ।
ਹਾਂਜੀ ਹਾਂਜੀ
ਤੇ ਜਿਵੇਂ ਵੀ ਬਾਕੀ ਜਿਹੜਾ ਵੀ ਸੱਜਣ ਆ ਨਾ, ਉਹਨੂੰ ਇਹਦੇ ਬਾਰੇ ਚੰਗੀ ਤਰ੍ਹਾਂ ਪਤਾ ਹੀ ਜਿਹੜੇ ਤੋਰੇ ਤਾਰੇ ਤੇ ਤੋਰਦੇ ਹਨਾ।
ਹਾਂਜੀ, ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਪਤਾ ਇਹਨਾਂ ਬਾਰੇ।
ਅਕਸਰ ਆਪਾਂ ਖੇਡਾਂ ਦੇ ਵੀ ਦੇਖਦੇ ਆ ਬਈ ਜਿਹੜਾ ਸਿੰਧੀ ਜਾਨਵਰ ਆ ਉਹ ਦਲੇਰ ਹੋ ਕੇ ਤੁਰਦਾ ਹਨਾ।
ਹਾਂਜੀ ਹਾਂਜੀ, ਖੇਡਾਂ। ਹਾਂਜੀ ਹਾਂਜੀ, ਸਿੰਧੀ ਤੋਰੇ।
ਤੇ ਬੰਨ ਲਓ ਵੀਰੇ ਇਹਨੂੰ ਵੀ, ਇਹ ਮੈਂ ਕਹਿੰਦਾ ਵੀ ਇਹ ਬੱਚੇ ਬਾਰੇ ਤੈਨੂੰ ਸਭ ਤੋਂ ਜ਼ਿਆਦਾ ਫੋਨ ਆਉਣੇ ਆ ਕਿ ਨਹੀਂ?
ਹਾਂਜੀ, ਇਹ
ਇਹਦੀ ਕੀ ਡਿਟੇਲ ਆ ਬੱਚੇ ਦੀ ਬਾਈ?
ਇਹ ਜੀ ਪੰਜਾਂ ਕੁ ਮਹੀਨਿਆਂ ਦੀ ਹੋ ਗਈ ਹੈ ਇਹ ਵਛੇਰੀ।
ਠੀਕ ਹੈ ਜੀ,
ਹਾਂਜੀ, ਇਹ ਆਪਣੇ ਕੋਲ ਹੰਬੋਰ ਲੈਣ ਦਾ ਘੋੜਾ ਹੁੰਦਾ ਜੀ ਰਾਜਾ, ਉਹਦੀ ਆ ਜੀ ਗਾਰੰਟੀ ਨਾਲ ਆਪਦੇ ਘੋੜੇ ਦੀ ਹੈ।
ਠੀਕ ਹੈ ਬਾਈ।
ਹਾਂਜੀ ਹਾਂਜੀ,
ਤੇ ਬਾਈ ਕਿੰਨੇ ਉਮਰ ਕਿੰਨੀ ਦੱਸੀ ਇਹਦੀ ਆਪਾਂ?
ਇਹਦੀ ਪੰਜ ਮਹੀਨੇ ਆ ਜੀ, ਪੰਜਾਂ ਤੋਂ ਅੰਦਰ ਹੀ ਹੋਊਗੀ, ਬਾਹਰ ਨਹੀਂ ਹੁੰਦੀ।
ਠੀਕ ਹੈ ਬਾਈ। ਤੇ ਬਾਈ
ਹਾਂਜੀ, ਚੰਗੀ ਮਾਂ ਬਹੁਤ ਚੰਗੀ ਹੈ ਇਹਦੀ, ਬਾਹਠ ਇੰਚ ਦੀ ਹੈ ਮਾਂ ਜੀ।
ਠੀਕ ਹੈ ਬਾਈ।
ਹਾਂਜੀ,
ਤੇ ਤੇ ਕੀ ਸੋਗੇ ਇਹਦਾ ਮੁੱਲ ਮੁੱਲ ਇਹਦਾ ਕੀ ਕਰਾਂਗੇ ਬਈ ਆਪਾਂ?
ਇਹਦਾ ਸੱਤਰ ਹਜ਼ਾਰ ਰੁਪਇਆ ਕਰਦੇ ਜੀ, ਜਾਇਜ਼ ਹੀ ਰੇਟ ਤਾਂ ਇਹਦਾ ਬਹੁਤ।
ਸੱਤਰ ਹਜ਼ਾਰ ਹਨਾ।
ਹਾਂਜੀ
ਤੇ ਇਹਨੇ ਹੋਰ ਬਈ ਹੋ ਜਾਣਾ ਸਜਾਫ ਵਾਂਗੂ
ਇਹ ਜਮਾਂ ਸਜਾਫ ਦੂਧੀਆ ਹੋ ਜਾਣੀ ਨੀਲੇ ਰੰਗ ਦੀ।
ਹਾਂ ਬਿਲਕੁਲ ਹਨਾ ਬਈ। ਤੇ ਕਈ ਵਾਰੀ ਕੋਈ ਸੱਜਣ ਕਹਿੰਦੇ ਹੁੰਦੇ ਵੀ ਆਪਾਂ ਘੱਟ ਰੇਟ ਲਾਉਣਾ ਹਨਾ,
ਦੁੱਧੋਂ ਤੋੜ ਕੇ ਲਿਆਂਦੀ ਆ ਹਜੇ, ਤਾਂ ਕਰਕੇ ਕਰੀ ਜਾਂਦੀ ਬੱਚੀ ਦਾ ਰੱਸਾ ਵੀ ਹੁਣੀ ਪਾਇਆਗਾ।
ਬਸ ਠੀਕ ਆ ਨਾ ਬਈ।
ਦੁੱਧੋਂ ਤੋੜੀ ਕਰਕੇ ਲੂਈ ਲਾਈ ਸਾਰੀ ਇਹਨੇ ਦੁੱਧ ਲੂਈ ਝਾੜ ਕੇ ਜਮਾਂ ਸਜਾਬ ਚਿੱਟੀ ਹੋ ਜਾਣੀ ਹੈ।
ਬਸ ਠੀਕ ਆ। ਇਹਦਾ ਮੁੱਲ ਮੈਂ ਕਹਿੰਦਾ ਵੀ ਬਿਲਕੁਲ ਜਾਇਜ਼ ਜਿਹਾ ਰਹਿਣਾ ਜਿਹੜਾ ਹਨਾ, ਕਿਉਂਕਿ ਕਈ ਵਾਰੀ ਸੌਕੇ ਇਹ ਵੀ ਹੁੰਦਾ ਕਿਉਂਕਿ ਨਵੇਂ ਮੁੰਡੇ ਆਪਾਂ ਨੂੰ ਫੋਨ ਲਾਉਂਦੇ ਆ।
ਬਹੁਤ ਜਾਇਜ਼ ਆ। ਹਾਂਜੀ, ਨਵੇਂ ਬੰਦੇ ਤੇ ਪਾਲਣ ਨੂੰ ਬਹੁਤ ਚੰਗੇ, ਬੱਚੇ ਵੀ ਚੰਗੇ ਨੁਕਰੇ ਪਾਊਗੀ ਗਾਂ, ਤੇ ਬਾਕੀ ਰੇਟ ਬਹੁਤ ਜਾਇਜ਼ ਆ ਜੀ।
ਨਾਲੇ ਉਹ ਯਾਰ ਬਾਈ ਇਹਨੂੰ ਲਿਆ ਕੇ ਪਾਲਣਾ ਸਿੱਖ ਜੂਗਾ ਹਨਾ।
ਹਾਂਜੀ, ਇਹਨੂੰ ਪਾਲਣਾ ਸਿੱਖ ਜੂ, ਨਾਲੇ ਬੱਚਾ ਜਿਵੇਂ ਮਰਜ਼ੀ ਲਾ ਲੇ ਉਵੇਂ ਲੱਗ ਜਾਣਾ।
ਹਾਂ ਵੀ ਘੱਟੋ ਘੱਟ ਜੇ ਆਪਾਂ ਘੋੜੀ ਵੱਡੀ ਲੈਨੇ ਆ ਸਜਾਬ, ਉਹ ਘੱਟੋ ਘੱਟ ਸਾਢੇ ਤਿੰਨ ਚਾਰ ਲੱਖ ਦੀ ਮਿਲੂਗੀ।
ਹਾਂਜੀ, ਉਹਦਾ ਮਿਲਦੀ ਏ। ਬੱਚੇ ਐ ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ। ਜੇ ਕੋਈ ਪਾਲ ਕੇ ਵੇਚੂਗਾ ਨਾ ਬੱਚੀ ਭਾਵੇਂ ਡੂਢ ਲੱਖ ਨੂੰ ਵੇਚ ਲੇ ਪੰਜ।
ਨਾਲੇ ਕੁਛ ਨਾ ਕੁਛ ਸਿਖਾ ਕੇ ਜਾਊ, ਨਾਲੇ ਕੁਛ ਨਾ ਕੁਛ ਦੇਊਗੀ ਹਨਾ।
ਬਾਕੀ ਚੰਬਾਪਣ ਬਹੁਤ ਆ, ਪੌਣੀ ਨੁਕਰੀ ਆ ਕਹਿਣ ਨੂੰ।
ਬਿਲਕੁਲ ਹਨਾ ਬਈ। ਤੇ ਉਹ ਜਿਵੇਂ ਜਿਵੇਂ ਇਹਨੇ ਥੋੜੀ ਥੋੜੀ ਸਾਂਭ ਹੋਏਗੀ, ਬਾਕੀ ਬਰੀਕੀ ਬਰੂਕੀ ਹੈਗੀ ਹਨਾ।
ਹਾਂਜੀ ਹਾਂਜੀ।
ਕੰਨ ਵੀ ਸੋਹਣਾ ਏ,
ਕੰਨ ਕੁੰਨ ਬਹੁਤ ਸੋਹਣਾ ਲੱਗਿਆ, ਧੌਣ ਧੂਣ ਦੀ ਬਾਹਲੀ ਚੰਗੀ ਆ ਜੀ।
ਬਿਲਕੁਲ ਹਨਾ ਬਈ।
ਕਰਕੇ ਦਿਖਾ ਦਿਓ।
ਇਹਦਾ ਆਪਾਂ ਮੁੱਲ ਕੀਤਾ ਏ ਸੱਤਰ ਹਜ਼ਾਰ ਹਨਾ।
ਸੱਤਰ ਹਜ਼ਾਰ ਰੁਪਇਆ, ਲੈਣ ਦੇਣ ਜਿਹੀ ਆ ਜੀ।
ਬਸ ਠੀਕ ਆ ਨਾ ਬਈ। ਕੰਨ ਕੁੰਨ ਤੁਸੀਂ ਦੇਖ ਲਓ ਨਾ ਕਰਮ ਵਾਲੀ ਦਾ ਇਹਦਾ ਵੀ।
ਹਾਂਜੀ, ਕੰਨ ਬਹੁਤ ਚੰਗਾ ਕੁੰਡੀ ਵਾਲਾ ਲੱਗਿਆ ਜੀ।
ਬਿਲਕੁਲ, ਬੰਨ ਲਓ ਵੀਰੇ ਇਹਨੂੰ ਵੀ ਹਨਾ। ਜਾਂਦੇ ਹਨਾ ਆਪਾਂ। ਮੈਂ ਫੇਰ ਤੈਨੂੰ ਕਹੂੰਗਾ ਵੀ ਕਿਉਂਕਿ ਬਹੁਤ ਵਧੀਆ ਯਾਰ ਤੂੰ ਰੇਟ ਵੀਡੀਓ ਦੇ ਵਿੱਚ ਕੀਤੇ ਹਨਾ, ਉਹਦੇ 'ਚ ਬਈ ਤੈਨੂੰ ਵੀ ਪਰੇਸ਼ਾਨੀ ਘਟ ਗਈ ਤੇ ਖਰੀਦਣ ਵਾਲੇ
ਯਾਰ ਨਾ ਬੰਦਾ ਵੀਡੀਓ ਰੇਟ ਤੋਂ ਡਰਦਾ ਹੀ ਨਹੀਂ ਫੋਨ ਲਾਉਂਦਾ ਜੀ, ਅਗਲਾ ਕਹਿੰਦਾ ਖਣੀ ਜ਼ਿਆਦਾ ਰੇਟ ਹੋਣਗੇ।
ਹਾਂ, ਰੇਟ ਤੋਂ ਜ਼ਿਆਦਾ ਵੀ। ਬਾਕੀ ਕਈ ਬੰਦੇ ਕਿੱਥੇ ਫੋਨ ਲਾ ਕੇ ਪੁੱਛਣਗੇ ਬਈ ਉਹ ਫਲਾਨੀ ਦਾ ਤੂੰ ਕੀ ਮੰਗਦਾ ਸੀ ਹਨਾ, ਉੱਥੇ ਤੂੰ ਹੀ ਕਨਫਿਊਜ਼ ਹੋਈ ਜਾਣਾ ਯਾਰ ਕਿਹੜੀ ਬਾਰੇ ਕਹੀ ਜਾਂਦੇ
ਆ। ਯਾਰ ਅਗਲਾ ਕੱਲਾ ਰੇਟ ਹੀ ਪੁੱਛਣ ਮਾਰਾ ਲਾ ਲੈਂਦਾ, ਹੁਣ ਵੀਡੀਓ ਦੱਸ ਤੇ ਜੇ ਅਗਲੇ ਨੂੰ ਫਿੱਟ ਹੋਊ ਆਪੇ ਲਾ ਲੂਗਾ।
ਹਾਂ ਵੀ ਉਹ ਆਪਦਾ ਸਕਰੀਨਸ਼ਾਟ ਲਈ ਜਾਵੇ। ਮੇਰੇ ਹਿਸਾਬ ਨਾਲ ਯਾਰ ਮਾਰਕੀਟ ਦੇ ਜਿੰਨੇ ਵੀ ਆਪਾਂ ਦੇਖਦੇ ਆ ਹਨਾ ਵੀਡੀਓ ਵਗੈਰਾ, ਸਭ ਤੋਂ ਜਾਇਜ਼ ਰੇਟ ਹੋਇਆ ਆਪਣੇ।
ਵੀਡੀਓ ਆਪਣੇ ਅੱਗੇ ਵੀ ਹੁੰਦੀਆਂ ਸੀ ਸਾਰੀਆਂ ਜੀ, ਰੇਟ ਜਾਇਜ਼ ਹੁੰਦੇ। ਆਪਣਾ ਮਾਲ ਅੱਗੇ ਵੀਡੀਓ ਪਾਉਂਦੇ ਰਹੇ ਆ, ਪਾਉਣ ਸਾਰ ਦੂਜੇ ਦਿਨ ਹੀ ਸਾਰਾ ਹੀ ਵਿਕ ਜਾਂਦਾ ਸੀਗਾ ਜੀ।
ਬਸ ਠੀਕ ਆ ਨਾ ਬਈ।
ਹੁਣ ਥੋੜਾ ਟਾਈਮ ਗੈਪ ਪੈ ਗਿਆ ਵੀਡੀਓ ਦਾ ਜੀ।
ਬਸ ਠੀਕ ਆ। ਤੇ ਸੁਖ ਬਈ ਜਾਂਦੇ ਜਾਂਦੇ ਨਾ ਆਪਣੇ ਫਾਰਮ ਦੀ ਤੂੰ ਪ੍ਰੋਪਰ ਲੋਕੇਸ਼ਨ ਬੋਲ ਦੇ, ਕਿਉਂਕਿ ਕਿਸੇ ਸੱਜਣ ਨੇ ਆ ਕੇ ਵਿਜ਼ਿਟ ਕਰਨਾ ਹੋਵੇ ਹਨਾ, ਕੋਈ ਜਾਨਵਰ ਖਰੀਦਣਾ ਹੋਵੇ ਜਾਂ ਕੋਈ ਹੋਰ ਕੋਈ ਜਾਣਕਾਰੀ ਇਹਨਾਂ ਨੂੰ ਸੌਖਾ ਹੋਵੇ।
ਪਿੰਡ ਘੋਲੀਆ ਖੁਰਦ ਜੀ, ਜ਼ਿਲ੍ਹਾ ਮੋਗਾ। ਘੋਲੀਆ ਖੁਰਦ ਨਹਿਰ ਵਾਲਾ ਘੋਲੀਆ ਵੱਜਦਾ ਜੀ, ਕਦੋਂ ਮਰਜੀ ਕੋਈ ਆ ਜਾਵੇ। ਮੋਗੇ ਦੇ ਜਮਾਂ ਨੇੜੇ ਰਹਿ ਜਾਂਦਾ, ਇਧਰੋਂ ਬਾਘਾ ਪੁਰਾਣਾ ਵੀ ਨੇੜੇ ਰਹਿ ਜਾਂਦਾ ਤੇ ਮੋਗਾ ਵੀ ਨੇੜੇ ਰਹਿ ਜਾਂਦਾ ਆਪਾਂ ਨੂੰ।
ਬਿਲਕੁਲ ਹਨਾ ਬਾਈ। ਤੇ ਬਾਈ ਆਪਣੇ ਨੰਬਰ ਬੋਲ ਦਿਓ ਜਿਹੜੇ ਆਪਾਂ ਸਕਰੀਨ ਦੇ ਉੱਪਰ ਵੀ ਲਾ ਦਾਂਗੇ, ਇੱਕ ਵਾਰੀ ਬੋਲ।
ਛਿਆਸੀ ਨੌ ਨੱਬੇ ਉੱਨੀ ਚਾਰ ਚੌਂਤੀ ਹੈ ਜੀ ਨੰਬਰ।
ਬਸ ਠੀਕ ਆ ਨਾ। ਤੇ ਬਾਈ ਦਾ ਜਿਹੜਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਮੈਂ ਇੱਕ ਚੀਜ਼ ਮੈਂ ਫੇਰ ਕਹੂੰਗਾ, ਵੀਡੀਓ ਨੂੰ ਪੂਰੀ ਐਂਡ ਤੱਕ ਦੇਖ ਲਿਓ। ਜੇ ਤੁਹਾਡੇ ਕੋਲ ਟਾਈਮ ਨਹੀਂ ਵੀ ਹੈਗਾ ਨਾ, ਵੀਡੀਓ ਨੂੰ ਸ਼ੇਅਰ ਕਰਕੇ ਆਪਣੀ ਪ੍ਰੋਫਾਈਲ ਤੇ ਰੱਖ ਲਿਓ, ਤੇ ਜਿਹੜਾ ਸੱਜਣ ਤੁਹਾਨੂੰ ਲਾਂਭੇ ਦਿੰਦਾ ਹੁੰਦਾ ਯਾਰ ਬਾਈ ਭਾਅ ਦੇ ਵਿੱਚ ਘੋੜੀ ਦਵਾ ਦਿਓ, ਉਹਦੇ ਤੱਕ ਸ਼ੇਅਰ ਕਰਕੇ ਪਹੁੰਚਦੀ ਕਰ ਦਿਓ। ਬਾਕੀ ਇੱਕ ਚੀਜ਼ ਮੈਂ ਵੀਡੀਓ ਦੇ ਵਿੱਚ ਕਹੂੰਗਾ ਵੀ ਕੋਈ ਵੀ ਜਾਨਵਰ ਦੀ ਖਰੀਦਣ ਤੋਂ ਪਹਿਲਾਂ ਤਸੱਲੀ ਪਰਖ ਕਰਨੀ, ਕਿਉਂਕਿ ਤੁਹਾਡਾ ਹੀ ਫਰਜ਼ ਬਣਦਾ ਹੈ, ਕਿਉਂਕਿ ਬਾਈ ਦਾ ਵੀ ਵਪਾਰ ਦਾ ਕੰਮ ਆ, ਬਾਈ ਨੇ ਗਾਂਹ ਲਿਆਂਦੀਆਂ ਹੁੰਦੀਆਂ ਨਾ, ਤੇ ਜਿਹੜੀ ਜਿੰਨੀ ਤਸੱਲੀ ਕਰਕੇ ਲਿਆਂਦੀ ਹੈ। ਕਿਉਂਕਿ ਸੁੱਖ ਮੈਂ ਹਰੇਕ ਚੀਜ਼ ਵੀਡੀਓ ਦੇ ਵਿੱਚ ਇਹ ਗੱਲ ਬੋਲਦਾ ਨਾ, ਕੋਈ ਵੀ ਵਪਾਰੀ ਹੈ ਬਾਈ, ਘਾਟੇ ਨੂੰ ਨਹੀਂ ਲਿਆਉਂਦਾ ਪਸ਼ੂ, ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਹਰੇਕ ਬੰਦਾ ਵਾਧੇ ਨੂੰ ਲੈ ਕੇ ਆਉਂਦਾ ਪਸ਼ੂ, ਕਿ ਨਹੀਂ?
ਨਹੀਂ, ਆਪਣਾ ਹੀ ਨਫਾ ਜਾਇਜ਼ ਹੀ ਹੁੰਦਾ ਵੀ ਜਾਇਜ਼ ਨਫੇ ਨਾਲ ਹੀ ਆਪਣਾ ਕੋਈ ਐ ਨਹੀਂ ਵੀ ਅਗਲੇ ਤੋਂ ਵੀਹ ਤੀਹ ਹਜ਼ਾਰ ਰੁਪਏ ਹੀ ਬਣਾਉਣਾ, ਕੋਈ ਪੰਜ ਸੱਤ ਦੇ ਜੇ ਨਫਾ ਆਪਾਂ ਕੋਈ ਚਾਰ ਹਜ਼ਾਰ ਦੇ ਜੇ, ਬਸ ਥੋੜਾ ਹੀ ਹੁੰਦਾ।
ਹਾਂ ਬਿਲਕੁਲ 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 ਹਨਾ ਬਾਈ।
ਹਾਂਜੀ, ਜਾਇਜ਼
ਤੇ ਇੱਕ ਉਹ ਤਾਂ ਹੀ ਬਾਈ ਦੇ ਜਿਹੜੇ ਜਾਨਵਰ ਨਿਕਲਦੇ ਰਹਿੰਦੇ ਆ।
ਆਪਣਾ ਜਾਇਜ਼ ਰੇਟ ਕਰਕੇ ਮਾਲ ਵਿਕੀ ਵੀ ਜਾਂਦਾ ਰਹਿੰਦਾ, ਇੱਕ ਦੋ ਨਿੱਤ ਡੇਲੀ ਅਦਲਾ ਬਦਲੀ ਕਰੀ ਦੇ ਆ ਜੀ ਡੇਲੀ ਵਾਂਗੂ। ਹਾਂਜੀ, ਡੇਲੀ ਆਪਾਂ ਲਿਆਈ ਦੇ ਵੀ ਦੋ ਤਿੰਨ ਜਾਨਵਰ, ਦੋ ਤਿੰਨ ਵੇਚੀ ਦੇ ਵੀ ਆ ਜੀ, ਰੇਟ ਜਾਇਜ਼ ਹੁੰਦਾ ਕਰਕੇ ਤਾਂ ਕਰਕੇ।
ਬਿਲਕੁਲ ਬਿਲਕੁਲ ਹਨਾ ਬਾਈ। ਬਸ ਠੀਕ ਹੈ ਨਾ ਬਾਈ। ਤੇ ਬਾਕੀ ਮੈਂ ਇੱਕ ਚੀਜ਼ ਹੋਰ ਵੀ ਦਿਖਾ ਦੂੰਗਾ ਤੇ ਕਿਉਂਕਿ ਬਾਈ ਦੇ ਜਿਹੜੇ ਫਾਰਮ ਤੇ ਹਨਾ ਜਿਹੜੀ ਮਿੱਤਰ ਮੰਡਲੀ ਜਾਂ ਜਿਹੜੇ ਸੱਜਣ ਮਿੱਤਰ ਆਏ ਵੀ ਬੈਠੇ ਹੀ ਆ, ਕਿਉਂਕਿ ਮੇਲਾ ਹੀ ਲੱਗਿਆ ਪਿਆ ਇੱਥੇ ਹਨਾ। ਤੇ ਬਾਕੀ ਇੱਕ ਚੀਜ਼ ਮੈਂ ਵੀਡੀਓ ਦੇ ਵਿੱਚ ਜਿਹੜੀ ਰਹਿ ਗਈ ਸੀ ਬੋਲਣ ਲਈ, ਕਿਸੇ ਵੀ ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਜਿਹੜੀ ਤਸੱਲੀ ਪਰਖ ਤੁਸੀਂ ਆਪ ਕਰ ਲੈਣੀ ਹੈ। ਬਾਕੀ ਬਾਈ ਨੇ ਜਿਹੜੀ ਵੀ ਜਾਣਕਾਰੀ ਦਿੱਤੀ ਆ ਉਹ ਬਾਈ ਦੇ ਨਾਲ ਤੁਸੀਂ ਆਦਾ ਪੂਰਾ ਕਲੀਅਰ ਕਰ ਲੈਣਾ। ਜਿਹੜੀਆਂ ਘੋੜੀਆਂ ਖਾਲੀ ਦੱਸੀਆਂ ਬਾਈ ਨੇ ਖਾਲੀਆਂ, ਜਿਹੜੀਆਂ ਬਾਈ ਕਹਿੰਦਾ ਵੀ ਗੱਭਣ ਮੇਟ ਕਰਾਈਆਂ ਹੋਈਆਂ, ਉਹਨਾਂ ਦੀ ਤਸੱਲੀ ਤੁਸੀਂ ਬਾਈ ਤੋਂ ਫੋਟੋ ਵੀਡੀਓ ਲੈ ਕੇ ਕਰ ਲੈਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।